ਵਨ ਦੇ ਸਟੂਡੈਂਟ ਹੋ ਬੇਟਾ?
ਹਾਂਜੀ, ਪਲੱਸ ਵਨ।
ਅੱਛਾ, ਕਿੰਨੇ ਮਾਰਕਸ ਆਏ ਸੀਗੇ? ਅ, ਅਗਰ ਮੈਂ ਗੱਲ ਕਰਾਂ ਟੈਂਥ ਚੋਂ ਕਿੰਨੇ ਪਰਸੈਂਟ ਮਾਰਕਸ?
ਟੈਂਥ ਚੋਂ ਅੱਸੀ ਪਰਸੈਂਟ ਆਏ ਸੀ।
ਅੱਸੀ ਪਰਸੈਂਟ।
Ludhiana ਮੈਰੀਟੋਰੀਅਸ।
Ludhiana ਮੈਰੀਟੋਰੀਅਸ।
ਹਾਂਜੀ।
ਅੱਛਾ, ਕਿਸ ਚੀਜ਼ ਦੀ ਤਿਆਰੀ ਕਰ ਰਹੇ ਹੋ?
ਸਰ, ਜੇਈ ਦੀ।
ਜੇਈ ਦੀ ਤਿਆਰੀ ਕਰ ਰਹੇ ਹੋ। ਕੀ ਫਿਊਚਰ ਪਲਾਨ ਕੀ ਹੈ ਪਹਿਲੇ?
ਸਰ, ਮੈਂ ਸੌਫਟਵੇਅਰ ਇੰਜੀਨੀਅਰ ਬਣਨਾ।
ਵਧੀਆ ਪੜ੍ਹਾਉਂਦੇ ਨੇ ਸਾਡੇ ਸਕੂਲ 'ਚ ਵੀ ਲੈਕਚਰਾਰ ਨੇ ਕਾਫੀ ਵਧੀਆ, ਸਾਡੇ ਟੀਚਰਸ ਨੇ ਸਾਰੇ। ਸਾਡਾ ਸਕੂਲ ਵੀ ਬਹੁਤ ਵਧੀਆ ਹੈ ਤੇ ਵੱਡਾ ਹੈ। ਇੱਥੇ ਵੀ ਬਹੁਤ ਜ਼ਿਆਦਾ ਫੈਸਿਲਿਟੀਜ਼ ਨੇ, ਸਾਨੂੰ ਵਧੀਆ ਪੜ੍ਹਾ ਰਹੇ ਆ ਸਭ।
ਪਾਪਾ ਮੇਰੇ ਲੇਬਰ ਕਰਦੇ ਨੇ।
ਲੇਬਰ ਜੌਬ ਕਰ ਸ- ਕਰਵਾ ਪਾਉਂਦੇ ਸੀ ਇਹ ਟੈਸਟ?
ਹਾਂਜੀ ਹਾਂਜੀ। ਨਹੀਂ ਜੀ, ਲੱਖਾਂ 'ਚ ਕੋਚਿੰਗ ਹੁੰਦੀ ਹੈ ਫਿਜ਼ਿਕਸ ਵਾਲਾ ਤੋਂ ਜਿਹੜੀ ਹੁੰਦੀ ਹੈ, ਤੇ ਉਹਨਾਂ ਨੇ ਟੀਚਰਸ ਆਪਣੇ ਭੇਜੇ ਨੇ ਸਾਨੂੰ, ਸਰਕਾਰ ਫ੍ਰੀ ਆਫ ਕਾਸਟ ਕੋਚਿੰਗ ਦੇ ਰਹੀ ਹੈ।
ਤੇ ਬੇਸ ਇਹਨਾਂ ਦਾ ਗਵਰਨਮੈਂਟ ਸਕੂਲ ਹੀ ਹੈ। ਤੁਸੀਂ ਕਿੱਥੋਂ ਆਏ ਬੇਟਾ?
ਸਰ, ਮੈਂ ਪਟਿਆਲੇ ਤੋਂ ਆਈ ਹਾਂ, ਮੈਰੀਟੋਰੀਅਸ ਸਕੂਲ ਪਟਿਆਲਾ। ਤੇ ਸਰ, ਸਾਨੂੰ ਇੱਥੇ, ਮੈਂ ਪਲੱਸ ਵਨ ਦੀ ਸਟੂਡੈਂਟ ਹਾਂ ਤੇ ਸਾਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਿਆ ਸਰ। ਜਿੱਥੇ ਅਸੀਂ ਆਨਲਾਈਨ ਕੋਚਿੰਗ ਲੈਂਦੇ ਸੀ ਤੇ ਹੁਣ ਅਸੀਂ ਪੀਡਬਲਿਊ ਵਾਲਿਆਂ ਨਾਲ ਆਫਲਾਈਨ ਇੰਟਰੈਕਟ ਕਰ ਪਾ ਰਹੇ ਹਾਂ ਸਰ, ਸਾਡੇ ਲਈ ਬਹੁਤ ਵੱਡੀ ਗੱਲ ਹੈ ਸਰ। ਵੈਸੇ ਇੱਥੇ ਸਾਰਾ ਖਾਣਾ ਪੀਣਾ ਵਧੀਆ, ਸਾਨੂੰ ਬਹੁਤ ਅੱਛੀ ਫੈਸਿਲਿਟੀਜ਼ ਦਿੱਤੀਆਂ ਜਾ ਰਹੀਆਂ ਨੇਗੀਆਂ।
ਟੀਚਰਸ ਕਿਵੇਂ ਲੱਗੇ?
ਟੀਚਰਸ ਵੀ ਵਧੀਆ।
ਪੜ੍ਹਾਈ ਕਿਵੇਂ ਲੱਗੀ?
ਪੜ੍ਹਾਈ ਵੀ ਵਧੀਆ, ਪੜ੍ਹਾਈ ਤਾਂ ਸਭ ਤੋਂ ਜ਼ਿਆਦਾ ਵਧੀਆ।
ਸਭ ਤੋਂ ਜ਼ਿਆਦਾ ਵਧੀਆ ਲੱਗੀ?
ਹਾਂਜੀ।
ਟੀਚਰਾਂ ਦੇ ਪੜ੍ਹਾਉਣ ਦਾ ਤਰੀਕਾ ਕਿੱਦਾਂ ਦਾ ਲੱਗਿਆ?
ਉਹ ਤਾਂ ਸਭ ਤੋਂ ਡਿਫਰੈਂਟ ਹੈ ਕਿ ਹਰ ਨਿ- ਸਭ ਤੋਂ ਜਿਵੇਂ ਔਖੀ ਚੀਜ਼ ਹੁੰਦੀ ਉਹਨੂੰ ਇੰਨੇ ਸੌਖੇ ਤਰੀਕੇ ਨਾਲ ਸਮਝ ਜਾਂਦੇ ਨੇ ਨਾ ਕਿ ਦੂਜੀ ਵਾਰ ਸਮਝਣ ਦੀ ਲੋੜ ਹੀ ਨਹੀਂ ਪੈਂਦੀ।
ਅਸੀਂ ਬਣ ਕੇ ਉਹਨਾਂ ਨੂੰ ਮਤਲਬ ਉਹਨਾਂ ਨੂੰ ਮਤਲਬ ਆਰਾਮ ਦਿਵਾਉਣਾ ਚਾਹੁੰਦੇ ਹਾਂ, ਉਹਨਾਂ ਨੂੰ ਉਹ ਖੁਸ਼ੀ ਦੇਣਾ ਚਾਹੁੰਦੇ ਹਾਂ ਜੋ ਸਾਡੇ ਤੋਂ ਚਾਹੁੰਦੇ ਨੇ।
ਹਾਂਜੀ ਸਰ, ਬਹੁਤ ਫਾਇਦਾ ਵੈ। ਇਹ ਸਾਨੂੰ ਸਿੱਖਿਆ ਬਹੁਤ ਦਿੰਦਾ, ਡਾਊਟ ਸਾਡੇ ਉੱਥੇ ਹੀ ਕਲੀਅਰ ਕਰ ਦਿੰਦੇ ਆ ਟੀਚਰਸ। ਬਾਕੀ ਜਿਹੜੇ ਨਹੀਂ ਸਮਝ ਆਉਂਦੇ, ਉਹ ਸਰ ਕਹਿੰਦੇ ਹੁਣੀ ਕਰ ਲਓ, ਹੁਣੀ ਤੁਹਾਨੂੰ ਅਸੀਂ ਸਮਝਾ ਦਾਂਗੇ, ਚਾਹੇ ਕਿਹੜਾ ਮਰਜ਼ੀ ਵੇਲਾ ਹੋਵੇ। ਉਹ ਸਾਨੂੰ ਆਪਣਾ ਕੀਮਤੀ ਸਮਾਂ ਸਾਡੇ ਵਾਸਤੇ ਕੱਢ ਕੇ ਦਿੰਦੇ।
ਮੌਕ ਟੈਸਟ ਦੇਣਾ ਪਿਆ ਹੈ ਨਾ ਇੱਥੇ ਪਹੁੰਚਣ ਲਈ, ਉਹ ਦਿੱਤਾ ਸੀਗਾ ਤੁਸੀਂ?
ਹਾਂਜੀ।
ਜੀ।
ਉਹ ਵੀ ਪਾਸ ਹੋਏ, ਉਹ ਵੀ ਵਧੀਆ, ਉਹ ਪਾਸ ਹੋਏ ਤਾਂ ਹੀ ਨਾਮ ਆਇਆ, ਤਾਂ ਹੀ ਅਸੀਂ ਆਏ ਇੱਥੇ।
ਤਰ੍ਹਾਂ ਰਿਹਾ? ਹੂੰ। ਟੈਂਥ ਦੇ ਵਿੱਚ ਕਿੰਨੇ ਮਾਰਕਸ ਸੀ?
ਇਕਾਨਵੇਂ ਸਰ।
ਕੀ ਬਾਤ ਹੈ, ਇਕਾਨਵੇਂ ਪਰਸੈਂਟ। ਅੱਛਾ, ਅ, ਸੋਚਿਆ ਸੀਗਾ ਕਿ ਗਵਰਨਮੈਂਟ ਸਕੂਲ ਦੇ ਵਿੱਚ ਪਲਾਨ ਕੀਤਾ ਸੀਗਾ ਕਿ ਅ, ਇਹ ਇੰਨਾ ਕੁਝ ਮਿਲੇਗਾ, ਇੱਥੇ ਤੱਕ ਪਹੁੰਚ ਪਾਵਾਂਗੇ?
ਨਹੀਂ, ਇਹ ਨਹੀਂ ਸੋਚਿਆ ਸੀ ਕੈਂਪ ਵੀ ਲੱਗੂਗਾ ਕਿ ਜੇਈ ਦੀ ਵੀ ਤਿਆਰੀ ਕਰਨ ਨੂੰ।
ਅੱਛਾ, ਇੱਕ ਚੀਜ਼ ਦੱਸੋ, ਸਰਕਾਰੀ ਸਕੂਲਾਂ ਨੂੰ ਲੈ ਕੇ ਕਿਹਾ ਜਾਂਦਾ ਨਾ ਕਿ ਸਿੱਖਿਆ ਜਿਹੜੀ ਹੈ ਇਹਦਾ ਮਿਆਰ ਕੋਈ ਇੰਨਾ ਖਾਸ ਨਹੀਂ, ਕਿੱਦਾਂ ਲੱਗ ਰਿਹਾ ਹੈਗਾ ਜੇਈ ਔਰ ਨੀਟ ਦੀ ਤਿਆਰੀ ਕਰਨਾ?
ਇਹ ਛੇ ਸੌ ਸਟੂਡੈਂਟਸ ਦਾ ਕੈਂਪ ਹੈ ਔਰ ਇਹ ਉੱਨੀ ਦਸੰਬਰ ਤੋਂ ਸ਼ੁਰੂ ਹੋ ਕੇ ਤੀਹ ਦਸੰਬਰ ਤੱਕ ਹੈ। ਬਾਰਾਂ ਦਿਨ ਦਾ ਇਹ ਕੈਂਪ ਲੱਗ ਰਿਹਾ।
ਸਰ, ਉਹ ਬਹੁਤ ਫਾਇਦੇਮੰਦ ਹੋ ਸਕਦਾ ਹੈ। ਜਿਵੇਂ ਸਰ ਸਾਨੂੰ ਉਰੇ ਪਹਿਲਾ ਨੰਬਰ ਤਾਂ ਸਾਨੂੰ ਕਿਵੇਂ ਪੜ੍ਹਨਾ ਉਹਦਾ ਤਰੀਕਾ ਮਿਲਿਆ ਸਰ। ਉਸ ਤੋਂ ਬਾਅਦ ਜਿਵੇਂ ਅੱਜ ਸਾਡਾ ਟੈਸਟ ਹੋਇਆ, ਟੈਸਟ ਦੇ ਵਿੱਚ ਵੀ ਕਿਸ ਤਰ੍ਹਾਂ ਦੇ ਕੁਐਸਚਨ ਆਉਂਦੇ ਨੇ, ਕਿਸ ਤਰ੍ਹਾਂ ਉਹਨਾਂ ਨੂੰ ਅਟੈਂਪਟ ਕਰਨਾ ਹੈ, ਉਹ ਕਿਸ ਤਰ੍ਹਾਂ ਆਪਣੇ ਟਾਈਮ ਮੈਨੇਜ ਕਰਨਾ ਹੈ, ਉਸ ਚੀਜ਼ ਬਾਰੇ ਸਿੱਖਣ ਨੂੰ।
ਤੇ ਇਹਨਾਂ ਦੇ ਮੌਕ ਟੈਸਟ ਹੁੰਦੇ ਨੇ ਟਾਈਮ ਟੂ ਟਾਈਮ, ਜਿਹਦੇ ਨਾਲ ਬੱਚਿਆਂ ਨੂੰ ਪਤਾ ਚੱਲਿਆ, ਅਵੇਅਰਨੈਸ ਹੋਈ ਆ ਕਿ ਅਸੀਂ ਇਹ ਟੈਸਟ ਦੇ ਸਕਦੇ ਹਾਂ ਔਰ we are eligible for this ਔਰ ਅਸੀਂ ਇਹ ਕਰੈਕ ਕਰਨਾ।
ਕਿ ਪਲੱਸ ਵਨ ਦੇ ਹੀ ਤੁਸੀਂ?
ਯੈਸ ਸਰ, ਪਲੱਸ ਵਨ ਦੀ ਸਟੂਡੈਂਟ ਆ ਮੈਂ। ਮੇਰਾ ਨੀਟ ਦੀ ਮੈਂ ਤਿਆਰੀ ਕਰਨ ਆਈ ਹਾਂ ਇੱਥੇ ਤੇ ਬਹੁਤ ਵਧੀਆ ਜਿਹੜੀ ਸਾਨੂੰ ਤਿਆਰੀ ਕਰਵਾਈ ਜਾ ਰਹੀ ਹੈ। ਜਿਹੜੇ ਪੀਡਬਲਿਊ ਦੇ ਟਿਊਟਰਸ ਨੇ, ਉਹ ਸਾਨੂੰ ਬਹੁਤ ਹੀ ਵਧੀਆ ਕੋਚਿੰਗ ਜੋ ਨੇ ਦੇ ਰਹੇ ਨੇ।
ਬਿਲਕੁਲ ਜੀ, ਬੱਚਿਆਂ ਦੇ ਵਿੱਚ ਕਰੇਜ਼ ਬਹੁਤ ਆ। ਨਾਈਨਥ ਟੈਂਥ ਦੇ ਵਿੱਚ ਹੀ ਬੱਚਾ ਨੌਵੀਂ ਦੇ ਵਿੱਚ ਵੀ ਸਕੂਲ ਆਫ ਐਮੀਨੈਂਸ ਲਈ ਐਲੀਜੀਬਲ ਆ, ਤਾਂ ਬੱਚਾ ਏਟਥ ਤੋਂ ਤਿਆਰੀ ਕਰਨੀ ਸ਼ੁਰੂ ਕਰ ਦਿੰਦਾ ਕਿ ਉਹਦਾ ਡ੍ਰੀਮ ਆ ਕਿ ਮੈਂ ਸਕੂਲ ਆਫ ਐਮੀਨੈਂਸ 'ਚ ਐਡਮਿਸ਼ਨ ਲੈਣੀ ਆ। ਹਾਂਜੀ ਬਿਲਕੁਲ, ਇਹ ਸਾਡੇ ਕੋਲੇ ਛੇ ਸੌ students all over Punjab, School of Eminence and Meritorious School, ਇਹਨਾਂ ਤੋਂ ਆਏ ਨੇ। ਇਹਨਾਂ ਦੀ ਜੇਈ ਐਂਡ ਨੀਟ the coaching ਚੱਲ ਰਹੀ ਹੈ।
ਮੈਨੂੰ ਲੱਗਿਆ ਨਹੀਂ ਸੀ ਕਿ ਮੈਂ ਮਤਲਬ ਪੜ੍ਹ ਪਾਊਂਗਾ ਪੀਡਬਲਿਊ ਤੋਂ। ਪੀਡਬਲਿਊ ਟੀਚਰ ਆਏ ਨੇ, ਸਾਨੂੰ ਵਧੀਆ ਪੜ੍ਹਾ ਰਹੇ ਆ ਤੇ ਮਤਲਬ ਡਾਊਟ ਨਾਲ ਦੇ ਨਾਲ ਤਿੰਨ ਵਾਰੀ ਪੁੱਛਾਂ ਜਾਂ ਚਾਰ ਵਾਰ ਪੁੱਛਾਂ, ਉਹ ਦੱਸ ਦਿੰਦੇ।
Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਉਚੇਰੀ ਸਿੱਖਿਆ ਦਾ ਲਾਭ ਉਦੋਂ ਹੀ ਹੈ ਜਦੋਂ ਉਹਦਾ ਇੱਕ ਚੰਗਾ ਮਿਆਰ ਹੋਵੇ, ਔਰ ਖਾਸ ਕਰਕੇ ਜਦੋਂ ਸਰਕਾਰੀ ਸਕੂਲਾਂ ਦੀ, ਗਵਰਨਮੈਂਟ ਸਕੂਲ ਦੀ ਗੱਲ ਕੀਤੀ ਜਾਂਦੀ ਆ, ਤਾਂ ਉਚੇਰੀ ਸਿੱਖਿਆ ਦਾ ਮਿਆਰ ਕਿਤੇ ਨਾ ਕਿਤੇ ਆਪਾਂ ਨੂੰ ਲੱਗਦਾ ਹੈ ਕਿ ਘੱਟ ਹੈ। ਲੇਕਿਨ ਹੁਣ ਸਕੂਲ ਆਫ ਐਮੀਨੈਂਸ ਦੇ ਆਉਣ ਦੇ ਉੱਤੇ, ਸਕੂਲ ਆਫ ਜਿਹੜੀ ਐਮੀਨੈਂਸ ਦੀ ਗੱਲ ਕੀਤੀ ਜਾਂਦੀ ਹੈ, ਉਹਨਾਂ ਦੇ ਬੱਚਿਆਂ ਦੀ ਗੱਲ ਕੀਤੀ ਜਾਂਦੀ ਹੈ, ਮੈਰੀਟੋਰੀਅਸ ਸਕੂਲ ਦੇ ਬੱਚਿਆਂ ਦੀ ਗੱਲ ਕੀਤੀ ਜਾਂਦੀ ਹੈ, ਤਾਂ ਉਹਨਾਂ ਦੀ ਜਿੱਥੇ ਸਿੱਖਿਆ ਦਾ ਮਿਆਰ ਉੱਚਾ ਹੋਇਆ ਹੈ, ਉੱਥੇ ਹੀ ਹੁਣ ਇਹਨਾਂ ਸਕੂਲਾਂ ਦੇ ਵਿੱਚ ਪੜ੍ਹਦੇ ਹੋਏ ਬੱਚੇ ਜਿਹੜੇ ਨੇ ਉਹ ਉਚੇਰੀ ਸਿੱਖਿਆ ਹਾਸਲ ਕਰਕੇ ਬੜੇ ਬੜੇ ਉਚੇਰੇ ਜਿਹੜੇ ਪਦ ਨੇ ਉਹਨਾਂ ਦੇ ਲਈ ਕੰਪੀਟ ਕਰਦੇ ਹੋਏ ਵੀ ਨਜ਼ਰ ਆਉਂਦੇ ਨੇ, ਤਿਆਰੀਆਂ ਕਰਦੇ ਹੋਏ ਨਜ਼ਰ ਆਉਂਦੇ ਨੇ। ਇਸੇ ਤਰ੍ਹਾਂ ਦਾ ਇੱਕ ਉਪਰਾਲਾ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ Ludhiana ਦੇ ਇੱਕ ਰੈਜ਼ੀਡੈਂਟ ਸਕੂਲ ਵਿੱਚ ਕੀਤਾ ਜਾ ਰਿਹਾ ਹੈਗਾ, ਜਿਹਦੇ ਵਿੱਚ ਜੇਈ ਅਤੇ ਨੀਟ ਦੀ ਤਿਆਰੀ ਬੱਚਿਆਂ ਨੂੰ ਕਰਵਾਈ ਜਾ ਰਹੀ ਹੈ। ਦੱਸ ਦਈਏ ਕਿ ਇਹ ਸਾਰੇ ਬੱਚੇ ਜਿਹੜੇ ਨੇ ਇੱਕ ਮੌਕ ਟੈਸਟ ਪਾਸ ਕਰਕੇ ਇੱਥੇ ਪਹੁੰਚੇ ਨੇ, ਜਿੱਥੇ ਇਹ ਉੱਨੀ ਤਰੀਕ ਤੋਂ ਲੈ ਕੇ ਤੀਹ ਤਰੀਕ ਤੱਕ ਇਸੀ ਸਕੂਲ ਦੇ ਵਿੱਚ ਰਹਿਣਗੇ, ਜੇਈ ਅਤੇ ਨੀਟ ਦੀ ਤਿਆਰੀ ਕਰਨਗੇ, ਤਾਂ ਜੋ ਇਹ ਇੱਕ ਚੰਗੀ ਸਿੱਖਿਆ ਹਾਸਲ ਕਰਕੇ ਇੱਕ ਚੰਗਾ ਉੱਚਾ ਪਦ ਹਾਸਲ ਕਰ ਸਕਣ। ਇਸ ਸਕੂਲ ਦੇ ਵਿੱਚ ਇਸ ਵਕਤ ਜੇਈ ਅਤੇ ਨੀਟ ਦੀ ਜਿਹੜੀ ਹੈ ਉਹ ਤਿਆਰੀ ਕਰਵਾਈ ਜਾ ਰਹੀ ਹੈ, ਔਰ ਦੱਸ ਦਈਏ ਪੂਰੇ ਪੰਜਾਬ ਤੋਂ ਇੱਥੇ ਬੱਚੇ ਪਹੁੰਚੇ ਨੇ। ਗੱਲਬਾਤ ਕਰ ਲੈਂਦੇ ਆ ਕਿ ਹੁਣ ਪੰਜਾਬ ਸਰਕਾਰ ਜੋ ਇਹ ਉਪਰਾਲਾ ਕਰ ਰਹੀ ਹੈ, ਖਾਸ ਕਰਕੇ ਉਹਨਾਂ ਨੌਜਵਾਨ ਬੱਚਿਆਂ ਨੂੰ ਕਿੰਨਾ ਲਾਹਾ ਮਿਲਦਾ ਹੋਇਆ ਨਜ਼ਰ ਆ ਰਿਹਾ, ਔਰ ਖਾਸ ਕਰਕੇ ਜਿਹੜੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਨੇ ਉਹਨਾਂ ਦਾ ਸਿੱਖਿਆ ਦਾ ਮਿਆਰ ਕਿੰਨਾ ਉੱਚਾ ਹੋਇਆ। ਅਹ ਕੀ ਨਾਮ ਰਾਜੇ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਆਂਚਲ ਹੈ। ਮੈਂ S S Mohali, S S Nagar Mohali ਤੋਂ ਆਏ ਹਾਂ। ਇੱਥੇ ਸਾਨੂੰ ਵਧੀਆ ਪੜ੍ਹਾਇਆ ਜਾ ਰਿਹਾ ਹੈ, ਨੀਟ ਦੀ ਤਿਆਰੀ ਕਰਾਈ ਜਾ ਰਹੀ ਹੈ। ਮੇਰੀ ਨੀਟ ਹੈ। ਸਾਨੂੰ ਸਵੇਰੇ ਉਠਾਉਂਦੇ ਨੇ ਟਾਈਮ ਨਾਲ, ਬ੍ਰੇਕਫਾਸਟ ਕਰਾਉਂਦੇ ਨੇ ਵਧੀਆ, ਸਾਨੂੰ ਪੀਡਬਲਿਊ ਵਾਲੇ ਕੋਚਿੰਗ ਦੇਣ ਆਏ ਦੇ, ਬੈਸਟ ਕੋਚਿੰਗ ਦੇ ਰਹੇ ਨੇ ਸਾਨੂੰ। ਬਹੁਤ ਵਧੀਆ ਖਾਣਾ ਪੀਣਾ ਇੱਥੋਂ ਦਾ, ਸਭ ਕੁਝ ਪ੍ਰੋਪਰਲੀ ਹੋ ਰਿਹਾ ਮੇਨਟੇਨ, ਸਭ ਕੁਝ ਵਧੀਆ ਹੈ।
ਅੱਛਾ, ਪਲੱਸ ਵਨ ਦੇ ਸਟੂਡੈਂਟ ਹੋ ਬੇਟਾ?
ਹਾਂਜੀ, ਪਲੱਸ ਵਨ।
ਅੱਛਾ, ਕਿੰਨੇ ਮਾਰਕਸ ਆਏ ਸੀਗੇ? ਅ, ਅਗਰ ਮੈਂ ਗੱਲ ਕਰਾਂ ਟੈਂਥ ਚੋਂ ਕਿੰਨੇ ਪਰਸੈਂਟ ਮਾਰਕਸ?
ਟੈਨ ਚੋਂ ਅੱਸੀ ਪਰਸੈਂਟ ਆਏ ਸੀ।
ਅੱਸੀ ਪਰਸੈਂਟ।
ਹਾਂਜੀ।
ਔਰ ਪਲੱਸ ਵਨ ਦੀ ਹੁਣ ਤੁਸੀਂ ਪੜ੍ਹਾਈ ਕਰ ਰਹੇ ਹੈਗੇ ਹੋ, ਅ, ਇੱਕ ਮੌਕ ਟੈਸਟ ਦੇਣਾ ਪਿਆ ਹੈ ਨਾ ਇੱਥੇ ਪਹੁੰਚਣ ਲਈ, ਉਹ ਦਿੱਤਾ ਸੀਗਾ ਤੁਸੀਂ?
ਹਾਂਜੀ।
ਜੀ।
ਉਹ ਵੀ ਪਾਸ ਹੋਏ, ਉਹ ਵੀ ਵਧੀਆ, ਉਹ ਪਾਸ ਹੋਏ ਤਾਂ ਹੀ ਨਾਮ ਆਇਆ, ਤਾਂ ਹੀ ਅਸੀਂ ਆਏ ਇੱਥੇ।
ਤਰ੍ਹਾਂ ਰਿਹਾ? ਹੂੰ। ਅੱਛਾ ਅੱਛਾ, ਗਵਰਨਮੈਂਟ ਸਕੂਲ ਦੀ ਅ, ਸ਼ੁਰੂ ਤੋਂ ਗਵਰਨਮੈਂਟ ਸਕੂਲ ਚ ਪੜ੍ਹੇ ਹੋ ਜਾਂ ਕਿਤੇ ਹੋਰ ਕਿਸੇ ਸਕੂਲ?
ਉੱਨੀ ਦਿਨ। ਗਵਰਨਮੈਂਟ 'ਚ ਹੀ ਪੜ੍ਹ ਰਹੇ ਹਾਂ, ਐਸਓਈ ਬਨੂੜ।
ਬਨੂੜ ਤੋਂ?
ਹਾਂਜੀ।
ਅੱਛਾ, ਬਨੂੜ ਤੋਂ ਆਏ ਹੋ ਤੁਸੀਂ, ਹੈਂ?
ਹਾਂਜੀ।
ਅੱਛਾ, ਇੱਕ ਚੀਜ਼ ਦੱਸੋ, ਸਰਕਾਰੀ ਸਕੂਲਾਂ ਨੂੰ ਲੈ ਕੇ ਕਿਹਾ ਜਾਂਦਾ ਨਾ ਕਿ ਸਿੱਖਿਆ ਜਿਹੜੀ ਹੈ ਇਹਦਾ ਮਿਆਰ ਕੋਈ ਇੰਨਾ ਖਾਸ ਨਹੀਂ, ਕਿੱਦਾਂ ਲੱਗ ਰਿਹਾ ਹੈਗਾ ਜੇਈ ਔਰ ਨੀਟ ਦੀ ਤਿਆਰੀ ਕਰਨਾ?
ਨਹੀਂ। ਨਹੀਂ, ਹਾਂਜੀ, ਇਹ ਗੱਲ ਗਲਤ ਹੈ ਵੀ ਸਰਕਾਰੀ ਵਾਲੇ ਗੌਰ ਨਹੀਂ ਦਿੰਦੇ, ਐਵੇਂ ਦੀ ਕੋਈ ਗੱਲ ਨਹੀਂ ਹੈ। ਵਧੀਆ ਪੜ੍ਹਾਉਂਦੇ ਨੇ, ਸਾਡੇ ਸਕੂਲ 'ਚ ਵੀ ਲੈਕਚਰਾਰ ਨੇ ਕਾਫੀ ਵਧੀਆ, ਸਾਡੇ ਟੀਚਰਸ ਨੇ ਸਾਰੇ। ਸਾਡਾ ਸਕੂਲ ਵੀ ਬਹੁਤ ਵਧੀਆ ਹੈ ਤੇ ਵੱਡਾ ਹੈ, ਇੱਥੇ ਵੀ ਬਹੁਤ ਜ਼ਿਆਦਾ ਫੈਸਿਲਿਟੀਜ਼ ਨੇ, ਸਾਨੂੰ ਵਧੀਆ ਪੜ੍ਹਾ ਰਹੇ ਹੈ, ਸਭ ਕੁਝ ਵਧੀਆ ਹੈ।
ਬਿਲਕੁਲ, ਸਰਕਾਰੀ ਸਕੂਲਾਂ ਦੇ ਵਿੱਚ ਹੁਣ ਸਿੱਖਿਆ ਦਾ ਮਿਆਰ ਵਧਿਆ, ਜਿੱਥੇ ਜੇਈ ਔਰ ਨੀਟ ਵਰਗੇ ਸਬਜੈਕਟਸ ਦੀ ਤਿਆਰੀ ਕਰਵਾਈ ਜਾ ਰਹੀ ਹੈ। ਤੁਸੀਂ ਕਿੱਥੋਂ ਆਏ ਬੇਟਾ?
ਸਰ, ਐਸਓਈ ਸਕੂਲ ਪੁੰਨ ਰੇੜੀ ਤੋਂ।
ਅੱਛਾ, ਤੇ ਕਿ ਪਲੱਸ ਵਨ ਦੇ ਹੀ ਤੁਸੀਂ ਵੀ?
Yes. ਯੈਸ ਸਰ, ਪਲੱਸ ਵਨ ਦੀ ਸਟੂਡੈਂਟ ਆ ਮੈਂ। ਮੇਰਾ ਨੀਟ ਦੀ ਮੈਂ ਤਿਆਰੀ ਕਰਨ ਆਈ ਹਾਂ ਇੱਥੇ ਤੇ ਬਹੁਤ ਵਧੀਆ ਜਿਹੜੀ ਸਾਨੂੰ ਤਿਆਰੀ ਕਰਵਾਈ ਜਾ ਰਹੀ ਹੈ।
ਹੂੰ।
ਜਿਹੜੇ ਪੀਡਬਲਿਊ ਦੇ ਟਿਊਟਰਸ ਨੇ, ਉਹ ਸਾਨੂੰ ਬਹੁਤ ਹੀ ਵਧੀਆ ਕੋਚਿੰਗ ਜੋ ਨੇ ਦੇ ਰਹੇ ਨੇ ਅਤੇ ਨਾਲ ਹੀ ਸਾਨੂੰ ਕੁਐਸਚਨ ਪ੍ਰੈਕਟਿਸ ਵੀ ਕਰਾ ਰਹੇ ਨੇ। ਮੋਡਿਊਲਸ ਦਿੱਤੇ ਨੇ ਸਾਨੂੰ ਕਿ ਕੁਐਸਚਨ ਪ੍ਰੈਕਟਿਸ ਕਰੋ ਅਤੇ ਜੇ ਸਾਨੂੰ ਕੋਈ ਡਾਊਟ ਹੁੰਦਾ ਵਾ, ਕੁਐਸਚਨ ਨਹੀਂ ਸਮਝ ਆਉਂਦਾ, ਤਾਂ ਸਾਡੇ ਡਾਊਟ ਸੈਸ਼ਨ ਨੇ ਜੋ ਉਹ ਵੀ ਲਗਾਏ ਜਾ ਰਹੇ ਨੇ।
ਇਹ ਸਰਕਾਰੀ ਸਕੂਲ ਦੇ ਬੱਚੇ ਨੇ ਜੋ ਤੁਸੀਂ ਬੋਲਦੇ ਹੋਏ ਸੁਣ ਰਹੇ ਹੋ। ਸਰਕਾਰੀ ਸਕੂਲ ਦੇ ਬੱਚੇ ਅ, ਕਹਿੰਦੇ ਸੀਗੇ ਕਿ ਸ਼ਾਇਦ ਉਹ ਉਹ ਮਿਆਰ ਨਹੀਂ ਹੈ ਜੋ ਪ੍ਰਾਈਵੇਟ ਸਕੂਲਾਂ ਦਾ। ਲੱਗਦਾ ਤੁਹਾਨੂੰ ਕਿ ਤੁਸੀਂ ਖੁਦ ਨੀਟ ਦੀ ਤਿਆਰੀ ਕਰ ਰਹੇ ਹੋ?
ਯੈਸ ਸਰ, ਮੈਂ ਨੀਟ ਦੀ ਆਪ ਤਿਆਰੀ ਕਰ ਰਹੀ ਹਾਂ। ਨਾਲ ਹੀ ਸਾਨੂੰ ਮੋਟੀਵੇਸ਼ਨ ਵੀ ਮਿਲਦੀ ਹੈ ਇੱਥੇ ਆ ਕੇ, ਬਹੁਤ ਹੀ ਅ, ਜਿਹੜੀ ਸਾਨੂੰ ਮੋਟੀਵੇਸ਼ਨ ਮਿਲੀ ਹੈ ਇੱਥੇ ਆ ਕੇ ਕਿ ਅਸੀਂ ਜਿਹੜਾ ਨੀਟ ਦਾ ਐਗਜ਼ਾਮ ਹੈ ਉਹ ਕਲੀਅਰ ਜ਼ਰੂਰ ਕਰਨਾ ਹੈ।
ਅੱਛਾ, ਸਕੂਲ ਦੀ ਮੈਂ ਅਗਰ ਗੱਲ ਕਰਾਂ ਤਾਂ ਦਸਵੀਂ ਤੱਕ ਕਿਹੜੇ ਸਕੂਲ ਦੇ ਵਿੱਚ ਪੜ੍ਹੇ ਹੋ?
ਸਰ, ਦਸਵੀਂ ਤੱਕ ਮੈਂ ਗੌਰਮੈਂਟ ਸਕੂਲ ਤੱਕ ਹੀ, ਗੌਰਮੈਂਟ ਸਕੂਲ 'ਚ ਹੀ ਪੜ੍ਹੀ ਹਾਂ।
ਬੇਸ ਯਾਨੀ ਕਿ ਗਵਰਨਮੈਂਟ ਸਕੂਲ ਹੀ ਹੈ ਤੁਹਾਡਾ?
Yes sir.
ਤੇ ਬੇਸ ਇਹਨਾਂ ਦਾ ਗਵਰਨਮੈਂਟ ਸਕੂਲ ਹੀ ਹੈ। ਤੁਸੀਂ ਕਿੱਥੋਂ ਆਏ ਬੇਟਾ?
ਸਰ, ਮੈਂ ਪਟਿਆਲੇ ਤੋਂ ਆਈ ਹਾਂ, ਮੈਰੀਟੋਰੀਅਸ ਸਕੂਲ ਪਟਿਆਲਾ।
ਹੂੰ।
ਤੇ ਸਰ ਸਾਨੂੰ ਇੱਥੇ, ਮੈਂ ਪਲੱਸ ਵਨ ਦੀ ਸਟੂਡੈਂਟ ਹਾਂ ਤੇ ਸਾਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਿਆ। ਸਰ, ਜਿੱਥੇ ਅਸੀਂ ਆਨਲਾਈਨ ਕੋਚਿੰਗ ਲੈਂਦੇ ਸੀ ਤੇ ਹੁਣ ਅਸੀਂ ਪੀਡਬਲਿਊ ਵਾਲਿਆਂ ਨਾਲ ਆਫਲਾਈਨ ਇੰਟਰੈਕਟ ਕਰ ਪਾ ਰਹੇ ਹਾਂ ਸਰ, ਸਾਡੇ ਲਈ ਬਹੁਤ ਵੱਡੀ ਗੱਲ ਹੈ। ਸਰ, ਵੈਸੇ ਇੱਥੇ ਸਾਰਾ ਖਾਣਾ ਪੀਣਾ ਵਧੀਆ, ਸਾਨੂੰ ਬਹੁਤ ਅੱਛੀ ਫੈਸਿਲਿਟੀਜ਼ ਦਿੱਤੀਆਂ ਜਾ ਰਹੀਆਂ ਨੇਗੀਆਂ ਤੇ ਸਰ, ਦਸ ਦਿਨ ਹੋ ਗਏ ਘੱਟੋ ਘੱਟ ਸਾਨੂੰ ਇੱਥੇ ਆਏ ਤੇ ਇੱਥੇ ਆ ਕੇ ਸਾਨੂੰ ਬਹੁਤ ਵਧੀਆ ਕੋਚਿੰਗ ਮਿਲ ਰਹੀ ਹੈ, ਟੀਚਰਸ ਨੇ ਵੀ ਬਹੁਤ।
ਕਿੰਨੇ ਦਿਨ ਹੋ ਗਏ ਇੱਥੇ ਆਏ ਬੇਟਾ? ਕਿਸ ਚੀਜ਼ ਦੀ ਤਿਆਰੀ ਕਰ ਰਹੇ ਹੋ?
ਸਰ, ਅਸੀਂ ਜੇਈ ਦੀ।
ਜੇਈ ਦੀ ਤਿਆਰੀ।
ਹਾਂਜੀ ਸਰ।
ਕੀ ਪਲਾਨ ਕੀ ਹੈ, ਫਿਊਚਰ ਪਲਾਨ ਕੀ ਹੈ, ਕੀ ਅ, ਸੋਚ ਕੇ ਜੇਈ ਲਿੱਤਾ ਹੈਗਾ, ਜੇਈ ਦੀ ਤਿਆਰੀ ਕਰ?
ਸਰ, ਮੈਂਨੇ ਅੱਗੇ ਫਿਊਚਰ ਦੇ ਵਿੱਚ ਇੰਜੀਨੀਅਰ ਬਣਨਾ ਹੈ, ਤਾਂ ਕਰਕੇ ਮੈਂ ਜੇਈ ਦੀ ਕੋਚਿੰਗ ਲੈ ਰਹੀ ਹਾਂ ਸਰ।
ਸਰਕਾਰੀ ਸਕੂਲ ਦੇ ਬੱਚੇ ਇੰਜੀਨੀਅਰ ਬਣਨਗੇ, ਕਈਆਂ ਨੂੰ ਤਾਂ ਅ, ਜਿਹੜਾ ਯਕੀਨ ਹੀ ਨਹੀਂ ਹੋਣਾ।
ਸਰ, ਅਸੀਂ ਸਰਕਾਰੀ ਸਕੂਲ 'ਚ ਹੀ ਪੜ੍ਹ ਕੇ ਆਏ ਹਾਂ ਟੈਂਥ ਤੱਕ ਸਰ। ਸਰ, ਬਟ ਇਹ ਗੱਲ ਗਲਤ ਹੈ ਕਿ ਹਨਾ ਬੱਚੇ ਸਿਰਫ ਪ੍ਰਾਈਵੇਟ ਦੀ ਕੁਛ ਬਣ ਸਕਦੇ ਨੇ। ਸਰ, ਅਸੀਂ ਗੌਰਮੈਂਟ ਵਾਲੇ ਵੀ ਬਣ ਸਕਦੇ ਹਾਂ ਸਰ। ਸਰ, ਬਸ ਮਿਹਨਤ ਦੀ ਲੋੜ ਹੁੰਦੀ ਹੈ, ਜੇ ਅਸੀਂ ਹਾਰਡ ਵਰਕ ਕਰਾਂਗੇ ਤਾਂ ਅਸੀਂ ਜ਼ਰੂਰ ਆਪਣੀ ਜ਼ਿੰਦਗੀ 'ਚ ਸਫਲ ਹੋਵਾਂਗੇ ਸਰ ਅਸੀਂ।
ਮਿਹਨਤ ਬੱਚਿਆਂ ਦੀ ਔਰ ਪੜ੍ਹਾਈ ਉਹਨਾਂ ਟੀਚਰਾਂ ਦੀ, ਅਧਿਆਪਕਾਂ ਦੀ, ਜਿਨ੍ਹਾਂ ਨੇ ਇਹ ਜਿਹੜਾ ਹੁਣ ਹੰਭਲਾ ਮਾਰਿਆ ਹੈਗਾ ਹੈ, ਉਪਰਾਲਾ ਕੀਤਾ ਹੈ ਕਿ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਵੀ ਜਿਹੜਾ ਉਹੀ ਮਿਆਰ ਦੇਣਾ ਹੈ ਜੋ ਪ੍ਰਾਈਵੇਟ ਸਕੂਲਾਂ ਦੇ ਵਿੱਚ ਹੈ। ਬੱਚੇ ਗਵਰਨਮੈਂਟ ਸਕੂਲ ਤੋਂ ਹੀ ਨਿਕਲ ਕੇ ਆਏ ਨੇ, ਕਿਸੇ ਪ੍ਰਾਈਵੇਟ ਸਕੂਲ ਤੋਂ ਨਹੀਂ ਨਿਕਲ ਕੇ ਆਏ। ਦਸਵੀਂ ਤੱਕ ਪੜ੍ਹੇ ਹੋ ਗਵਰਨਮੈਂਟ ਸਕੂਲ ਦੇ ਵਿੱਚ?
ਹਾਂਜੀ।
ਕਿੱਦਾਂ ਦੀ ਪੜ੍ਹਾਈ ਰਹੀ, ਬੇਸ ਕਿੱਦਾਂ ਦਾ ਬਣਿਆ?
ਸਰ, ਬਹੁਤ ਅੱਛੀ ਪੜ੍ਹਾਈ ਸੀ। ਅ, ਸਾਡੇ ਟੀਚਰਸ ਟੈਂਥ ਬੋਰਡ ਦੇ ਵਿੱਚ ਸਾਨੂੰ ਦੋ ਦੋ ਵਜੇ ਤੱਕ ਰਾਤਾਂ ਨੂੰ ਕੁਐਸਚਨ ਭੇਜਦੇ ਰਹੇ ਨੇ ਤਾਂ ਕਿ ਤੁਸੀਂ ਬਹੁਤ ਅੱਛੀ ਤਰੀਕੇ ਨਾਲ ਤਿਆਰੀ ਕਰੋ ਸਰ। ਸਰ, ਪ੍ਰਾਈਵੇਟਸ ਨਾਲੋਂ ਗੌਰਮੈਂਟ ਬਹੁਤ ਅੱਛੇ ਨੇ ਸਰ। ਟੀਚਰਸ ਇੰਨਾ ਇੰਟਰੈਕਟ ਕਰਦੇ ਨੇ ਬੱਚਿਆਂ ਨਾਲ, ਆਪਣੇ ਬੱਚਿਆਂ ਵਾਂਗੂ, ਮਤਲਬ ਸਾਰਾ ਉਹਨਾਂ ਦਾ ਧਿਆਨ ਰੱਖਦੇ ਨੇ ਸਰ। ਸਾਨੂੰ ਬਹੁਤ ਅੱਛਾ ਲੱਗਿਆ ਸਰ, ਬਹੁਤ ਅੱਛੇ ਸਕੂਲ ਨੇ ਗੌਰਮੈਂਟ।
ਬਿਲਕੁਲ। ਤੁਸੀਂ ਕਿੱਥੋਂ ਆਏ ਬੇਟਾ?
ਸਰ, Ludhiana ਮੈਰੀਟੋਰੀਅਸ ਤੋਂ।
Ludhiana ਮੈਰੀਟੋਰੀਅਸ।
ਹਾਂਜੀ।
ਅੱਛਾ, ਕਿਸ ਚੀਜ਼ ਦੀ ਤਿਆਰੀ ਕਰ ਰਹੇ ਹੋ ਬੇਟਾ?
ਸਰ, ਜੇਈ ਦੀ।
ਜੇਈ ਦੀ ਤਿਆਰੀ ਕਰ ਰਹੇ ਹੋ। ਕੀ ਫਿਊਚਰ ਪਲਾਨ ਕੀ ਹੈ ਪਹਿਲੇ?
ਸਰ, ਮੈਂ ਸੌਫਟਵੇਅਰ ਇੰਜੀਨੀਅਰ ਬਣਨਾ।
ਇਸ ਬੱਚੀ ਨੇ ਸੌਫਟਵੇਅਰ ਇੰਜੀਨੀਅਰ ਬਣਨਾ ਹੈ। ਉਹ ਗਵਰਨਮੈਂਟ ਸਕੂਲ ਦੀ ਇਹ ਬੱਚੀ ਹੈ। ਤੁਸੀਂ ਵੀ ਗਵਰਨਮੈਂਟ ਸਕੂਲ 'ਚ ਹੀ ਪੜ੍ਹੇ ਹੋ? ਪਹਿਲਾਂ ਤੋਂ?
ਹਾਂਜੀ ਸਰ।
ਇਹ ਹੌਸਲਾ ਕਿੱਥੋਂ ਆਇਆ ਪੁੱਤ ਸਰਕਾਰੀ ਸਕੂਲਾਂ
ਸਰ, ਇਹ ਮੇਰਾ ਵੱਡਾ ਭਰਾ ਵੀ ਪੜ੍ਹਦਾ ਵੈ, ਉਹਨੇ ਵੀ ਬੀਟੈਕ ਕੀਤੀ ਹੈ, ਫਿਰ ਉਹ ਵੀ ਕੋਰਸ ਕਰ ਰਹੇ ਸੀ।
ਅੱਛਾ, ਕ- ਕੋਈ ਸੋ-
ਤਾਂ ਉਹਨਾਂ ਨੇ ਮੈਨੂੰ ਇਨਸਪਾਇਰ ਬਹੁਤ ਕੀਤਾ। ਕੁਝ ਸਾਡੇ ਪਿਛਲੇ ਸਕੂਲ ਦੇ ਟੀਚਰਸ ਵੀ ਸੀ, ਕੁਝ ਇੱਥੋਂ ਦੇ ਵੀ ਸੀਗੇ।
ਹੂੰ। ਹੂੰ। ਹੂੰ।
ਉਹ ਬਹੁਤ ਸਾਨੂੰ ਮੋਟੀਵੇਟ ਕਰਦੇ ਆ। ਕਿ ਹਾਂਜੀ।
ਅੱਛਾ, ਅਗਰ ਅਗਰ ਮੈਂ ਦਸਵੀਂ ਤੱਕ ਜਿਹੜੀ ਤੁਸੀਂ ਗਵਰਨਮੈਂਟ ਸਕੂਲ 'ਚ ਪੜ੍ਹਾਈ ਕੀਤੀ ਹੈ, ਉਦੋਂ ਦੇ ਟੀਚਰਸ ਦਾ ਐਕਸਪੀਰੀਅੰਸ ਦੱਸੋਗੇ? ਪਹਿਲਾਂ ਤੋਂ ਸੋਚਿਆ ਵੀ ਸੌਫਟਵੇਅਰ ਇੰਜੀਨੀਅਰ ਜਿਹੜਾ ਹੈਗਾ ਇੱਕ ਗਵਰਨਮੈਂਟ ਸਕੂਲ ਦਾ ਸਟੂਡੈਂਟ ਇਹ ਸੋਚ ਰਿਹਾ ਹੋਵੇ?
ਹਾਂਜੀ ਸਰ, ਉਹ ਸਾਨੂੰ ਬਹੁਤ ਪੁੱਛਦੇ ਸੀ ਕਿ ਤੁਸੀਂ ਕੀ ਬਣਨਾ। ਉਹਨਾਂ ਨੇ ਸਾਨੂੰ ਬਹੁਤ ਸਾਨੂੰ ਦੱਸੀ ਲਾਈਨਸ ਕਿਹੜੀਆਂ ਕਿਹੜੀਆਂ ਤੁਹਾਡੇ ਵਾਸਤੇ ਓਪਨ ਹੈ।
ਹੂੰ।
ਸਾਨੂੰ ਸਾਰੀ ਰਾਏ ਦਿੱਤੀ ਕਿ ਆਹ ਕਰ ਲਓ, ਤੁਹਾਡੇ ਵਾਸਤੇ ਆਹ ਹੈਗੇ ਜ਼ਰੂਰੀ, ਤਾਂ ਤੁਹਾਡਾ ਮੈਥ ਵਧੀਆ ਤੇ ਤੁਸੀਂ ਆਹ ਕਰ ਲਓ।
ਹੂੰ।
ਸਾਨੂੰ ਬਹੁਤ ਉਹਨਾਂ ਨੇ ਪ੍ਰੇਰਿਤ ਕੀਤਾ ਹੈ।
ਅੱਛਾ, ਐਜ਼ ਅ ਯੂਥ ਲੱਗਦਾ ਹੈ ਕਿ ਸਕੂਲ ਆਫ ਐਮੀਨੈਂਸ ਬਣਨ ਦਾ ਫਾਇਦਾ ਹੋ ਗਿਆ, ਬੱਚਿਆਂ ਦਾ ਟੈਲੈਂਟ ਬਾਹਰ ਆ ਗਿਆ, ਬੱਚਿਆਂ ਨੂੰ ਪਤਾ ਲੱਗ ਗਿਆ ਕਿ ਅਸੀਂ ਆਪਣਾ ਫਿਊਚਰ ਕਿੱਥੇ ਲੈ ਕੇ ਜਾ ਸਕਦੇ ਹਾਂ, ਕੀ ਡਿਸਾਈਡ ਕਰ ਸਕਦੇ ਹਾਂ?
ਹਾਂਜੀ ਸਰ, ਬਹੁਤ ਫਾਇਦਾ ਵੈ। ਇਹ ਸਾਨੂੰ ਸਿੱਖਿਆ ਬਹੁਤ ਦਿੰਦਾ, ਡਾਊਟ ਸਾਡੇ ਉੱਥੇ ਹੀ ਕਲੀਅਰ ਕਰ ਦਿੰਦੇ ਆ ਟੀਚਰਸ।
ਹੂੰ।
ਬਾਕੀ ਜਿਹੜੇ ਨਹੀਂ ਸਮਝ ਆਉਂਦੇ, ਉਹ ਸਰ ਕਹਿੰਦੇ ਹੁਣੀ ਕਰ ਲਓ, ਹੁਣੀ ਤੁਹਾਨੂੰ ਅਸੀਂ ਸਮਝਾ ਦਾਂਗੇ, ਚਾਹੇ ਕਿਹੜਾ ਮਰਜ਼ੀ ਵੇਲਾ ਹੋਵੇ।
ਹੂੰ।
ਉਹ ਸਾਨੂੰ ਆਪਣਾ ਕੀਮਤੀ ਸਮਾਂ ਸਾਡੇ ਵਾਸਤੇ ਕੱਢ ਕੇ ਦਿੰਦੇ ਆ।
ਬਿਲਕੁਲ। ਅੱਛਾ, ਹੁਣ ਇੱਥੇ ਤਿਆਰੀ ਕਰਦੇ ਹੋਏ ਬੇਟਾ ਕੀ ਅ, ਤੁਹਾਨੂੰ ਮਿਲ ਰਿਹਾ ਹੈਗਾ ਹੈ, ਸਹੀ ਐਜੂਕੇਸ਼ਨ ਮਿਲ ਰਹੀ ਹੈਗੀ ਹੈ ਜਾਂ ਤੁਹਾਡੇ ਡਾਊਟਸ ਜੋ ਹੈ ਐਜੂਕੇਸ਼ਨ ਨੂੰ ਲੈ ਕੇ, ਤੁਹਾਡੇ ਸਬਜੈਕਟਸ ਨੂੰ ਲੈ ਕੇ ਕਲੀਅਰ ਹੋ ਰਹੇ ਹੈ?
ਹਾਂਜੀ ਸਰ, ਹਾਂਜੀ, ਪੂਰੇ ਪੂਰੇ ਸਰ। ਸਾਨੂੰ ਟੀਚਰਸ ਉੱਥੇ ਦੇ ਉੱਥੇ ਹੀ ਸਮਝਾ ਦਿੰਦੇ ਆ। ਉਹ ਕਹਿੰਦੇ ਜਿੰਨੇ ਡਾਊਟਸ ਆ ਤੁਸੀਂ ਸਾਡੇ ਕੋਲ ਲੈ ਕੇ ਆਓ, ਅਸੀਂ ਤੁਹਾਨੂੰ ਪੂਰੇ ਸਮਝਾਵਾਂਗੇ।
ਤੁਹਾਨੂੰ ਕਿੰਨੇ ਦਿਨ ਹੋ ਗਏ ਬੇਟਾ ਇੱਥੇ?
ਸਰ, ਸਾਨੂੰ ਅ, ਤਿੰਨ ਮਹੀਨੇ ਹੋ ਗਏ, ਤਿੰਨ ਚਾਰ ਹਾਂਜੀ।
ਇੱਥੇ ਦੀ ਰਹਿ ਰਹੇ ਹੋ, ਹੈ ਨਾ? ਅੱਛਾ, ਇੱਥੇ ਰਹਿਣ ਦਾ ਕੀ ਐਕਸਪੀਰੀਅੰਸ ਹੈ ਬੇਟਾ?
ਸਰ, ਬਹੁਤ ਵਧੀਆ ਫੈਸਿਲਿਟੀਜ਼ ਆ, ਖਾਣਾ ਪ੍ਰੋਪਰ ਮਿਲਦਾ ਵਾ ਸਾਨੂੰ, ਡਾਈਟ ਟੂ ਡਾਈਟ ਮਿਲਦਾ ਵਾ।
ਇਹ ਉਹ ਧੀਆਂ ਨੇ ਜਿੱਥੇ ਮਾਪੇ ਨੇ ਪੂਰਾ ਵਿਸ਼ਵਾਸ ਰੱਖ ਕੇ ਗਵਰਨਮੈਂਟ ਆਫ ਪੰਜਾਬ ਦੇ ਸਕੂਲਾਂ ਦੇ ਵਿੱਚ ਆਪਣੀਆਂ ਧੀਆਂ ਨੂੰ ਭੇਜਿਆ ਹੈ, ਕਿਉਂਕਿ ਪਤਾ ਹੈ ਸਿੱਖਿਆ ਦੇ ਮੰਦਰ 'ਚ ਜਾ ਰਹੀਆਂ ਨੇ, ਆਪਣੇ ਘਰ ਦੇ ਵਿੱਚ ਹੀ ਜਾ ਰਹੀਆਂ ਨੇ। ਤੁਸੀਂ ਕਿੱਥੋਂ ਆਏ ਬੇਟਾ?
ਜੀ, ਮੈਂ ਬਰਨਾਲਾ ਤੋਂ, ਵੈਸੇ ਮੈਂ ਇੱਥੇ ਮੈਰੀਟੋਰੀਅਸ ਸਕੂਲ Ludhiana ਦੀ ਸਟੂਡੈਂਟ ਹਾਂ।
ਤੁਸੀਂ Ludhiana ਦੇ ਹੋ। ਤੁਸੀਂ ਬੱਚੇ?
ਜੀ, ਅਸੀਂ ਵੀ ਇੱਥੇ ਹੀ ਰਹਿੰਦੇ ਹਾਂ।
ਤੁਸੀਂ ਬੇਟਾ?
Meritorious school Patiala sir.
Patiala ਤੋਂ ਆਏ ਹੋ?
ਹਾਂਜੀ।
ਅੱਛਾ, ਥੋੜਾ ਰੂਰਲ ਹੋ ਜਾਂਦਾ, ਕਹਿ ਦਿੰਦੇ ਆ ਪਟਿਆਲਾ। Ludhiana ਕਿਵੇਂ ਲੱਗਿਆ?
Ludhiana ਵੀ ਵਧੀਆ।
ਸਕੂਲ ਕਿਵੇਂ ਲੱਗਿਆ?
ਸਕੂਲ ਵੀ ਵਧੀਆ।
ਟੀਚਰਸ ਕਿਵੇਂ ਲੱਗੇ?
ਟੀਚਰਸ ਵੀ ਵਧੀਆ।
ਪੜ੍ਹਾਈ ਕਿਵੇਂ ਲੱਗੀ?
ਪੜ੍ਹਾਈ ਵੀ ਵਧੀਆ, ਪੜ੍ਹਾਈ ਤਾਂ ਸਭ ਤੋਂ ਜ਼ਿਆਦਾ ਵਧੀਆ।
ਸਭ ਤੋਂ ਜ਼ਿਆਦਾ ਵਧੀਆ ਲੱਗੀ?
ਹਾਂਜੀ।
ਟੀਚਰਾਂ ਦੇ ਪੜ੍ਹਾਉਣ ਦਾ ਤਰੀਕਾ ਕਿੱਦਾਂ ਦਾ ਲੱਗਿਆ?
ਉਹ ਤਾਂ ਸਭ ਤੋਂ ਡਿਫਰੈਂਟ ਹੈ ਕਿ ਹਰ ਨਿ- ਸਭ ਤੋਂ ਜਿਵੇਂ ਔਖੀ ਚੀਜ਼ ਹੁੰਦੀ ਹੈ, ਉਹਨੂੰ ਇੰਨੇ ਸੌਖੇ ਤਰੀਕੇ ਨਾਲ ਸਮਝ ਜਾਂਦੇ ਨੇ ਨਾ ਕਿ ਦੂਜੀ ਵਾਰ ਸਮਝਣ ਦੀ ਲੋੜ ਹੀ ਨਹੀਂ ਪੈਂਦੀ।
ਕਾਹਦੀ ਤਿਆਰੀ ਕਰ ਰਹੇ ਹੋ ਬੇਟਾ?
ਜੇਈ ਦੀ ਸਰ।
ਜੇਈ ਦੀ ਤਿਆਰੀ ਕਰ ਰਹੇ ਹੋ। ਕੀ ਪਲਾਨ ਕੀਤਾ ਅੱਗੇ?
ਹਾਂਜੀ। ਬੀਟੈਕ ਕਰਨੀ ਹੈ, ਜੇਈ ਮੇਨਸ ਕਲੀਅਰ ਕਰਨਾ ਹੈ, ਐਡਵਾਂਸ ਵੀ ਹੋ ਜਾਏ ਵਧੀਆ ਗੱਲ ਹੈ।
ਨਹੀਂ ਨਹੀਂ, ਬਹੁਤ ਐਫਰਟਸ ਕਰੋਗੇ ਬੇਟਾ, ਮਿਹਨਤ ਕਰੋਗੇ, ਟੀਚਰਸ ਦੀ ਸੁਣੋਗੇ ਤਾਂ ਆਪਣੇ ਆਪ ਕੁਝ ਵੀ ਔਖਾ ਨਹੀਂ ਹੈ। Nothing is impossible.
Yes sir.
ਠੀਕ ਹੈ। ਅੱਛਾ, ਕੀ ਸੋਚਿਆ ਸੀ ਬੇਟਾ ਤੁਸੀਂ ਪਹਿਲਾਂ ਅ, ਕਿਹੜੇ ਸਕੂਲ ਤੋਂ ਪੜ੍ਹ ਕੇ ਆਏ ਹੋ?
ਮੈਂ ਗਵਰਨਮੈਂਟ ਸਕੂਲ ਤੋਂ ਸਰ।
ਗਵਰਨਮੈਂਟ ਸਕੂਲ ਤੋਂ ਹੀ।
ਹਾਂਜੀ।
ਟੈਂਥ ਦੇ ਵਿੱਚ ਕਿੰਨੇ ਮਾਰਕਸ ਸੀਗੇ?
ਇਕਾਨਵੇਂ ਸਰ।
ਕੀ ਬਾਤ ਹੈ, ਇਕਾਨਵੇਂ ਪਰਸੈਂਟ।
ਹਾਂਜੀ।
ਅੱਛਾ, ਅ, ਸੋਚਿਆ ਸੀਗਾ ਕਿ ਗਵਰਨਮੈਂਟ ਸਕੂਲ ਦੇ ਵਿੱਚ ਪਲਾਨ ਕੀਤਾ ਸੀਗਾ ਕਿ ਅ, ਇਹ ਇੰਨਾ ਕੁਝ ਮਿਲੇਗਾ, ਇੱਥੇ ਤੱਕ ਪਹੁੰਚ ਪਾਵਾਂਗੇ?
ਨਹੀਂ, ਇਹ ਨਹੀਂ ਸੋਚਿਆ ਸੀ ਕਿ ਕੈਂਪ ਵੀ ਲੱਗੂਗਾ, ਕਿ ਜੇਈ ਦੀ ਵੀ ਤਿਆਰੀ ਕਰਨ ਨੂੰ ਮਿਲੂਗੀ, ਇਹ ਸਭ ਨਹੀਂ ਸੋਚਿਆ ਸੀ।
ਕਿਸ ਤਰ੍ਹਾਂ ਦੇਖਦੇ ਹੋ ਇਸ ਉਪਰਾਲੇ ਨੂੰ?
ਬਹੁਤ ਵਧੀਆ ਲੱਗਿਆ।
ਅੱਛਾ, ਅਗਰ ਤੁਸੀਂ ਇਹ ਬਾਹਰੋਂ ਤਿਆਰੀ ਕਰਦੇ, ਵੈ- ਮੈਂ ਇਹ ਸਵਾਲ ਵੈਸੇ ਹੀ ਪੁੱਛ ਰਿਹਾ ਹੈਗਾ, ਬਾਹਰੋਂ ਤਿਆਰੀ ਕਰਦੇ ਤਾਂ ਕਿੰਨਾ ਕੁ ਖਰਚਾ ਆਉਂਦਾ ਬੇਟਾ?
ਹਜ਼ਾਰਾਂ 'ਚ ਵੈਸੇ ਲੱਗ ਰਹੇ ਸੀ।
ਮਾਂ-ਬਾਪ ਦੇ, ਹਨਾ?
ਹਾਂਜੀ।
ਹੁਣ ਇੱਥੇ ਤੁਹਾਡਾ ਫਰਜ਼ ਬਣਦਾ ਹੈ ਕਿ ਸਰਕਾਰ ਨੇ ਅ, ਤੁਹਾਨੂੰ ਫੈਸਿਲਿਟੇਟ ਕੀਤਾ ਹੈ ਤਾਂ ਉਹਦਾ ਫਾਇਦਾ ਚੁੱਕੋ।
Yes sir.
ਤੇ ਇੱਥੇ ਬੱਚੇ ਉਸ ਉਪਰਾਲੇ ਦਾ ਲਾਹਾ ਲੈਂਦੇ ਹੋਏ ਨਜ਼ਰ ਆ ਰਹੇ ਹਨ ਜੋ ਪੰਜਾਬ ਸਰਕਾਰ ਵੱਲੋਂ ਇਹਨਾਂ ਬੱਚਿਆਂ ਦੇ ਫਿਊਚਰ ਨੂੰ ਧਿਆਨ ਦੇ ਵਿੱਚ ਰੱਖ ਕੇ ਲਿੱਤਾ ਗਿਆ ਹੈਗਾ। ਇੱਥੇ ਲੜਕੇ ਵੀ ਆਏ ਹੋਏ ਹੈ। ਪੜ੍ਹਦੇ ਹੋ ਕਿ ਸ਼ਰਾਰਤੀ ਕਰਦੇ ਹੋ?
ਨਹੀਂ, ਪੜ੍ਹਦੇ ਆ ਸਰ।
ਕਿਹੜੀ ਕਲਾਸ?
ਪਲੱਸ ਵਨ ਚ ਸਰ।
ਕਿੰਨੇ ਪਰਸੈਂਟ ਮਾਰਕਸ?
tenth।
ਕੁੜੀਆਂ ਨੂੰ ਅੱਗੇ ਸੀ?
ਟੈਂਥ ਚ?
ਹਾਂ, ਟੈਂਥ।
ਛਿਆਨਵੇਂ ਪੁਆਇੰਟ ਪੰਜ।
ਨਹੀਂ ਵੀ ਫਿਰ ਤਾਂ ਕੁੜੀਆਂ ਤੋਂ ਨਾਲ ਹੀ ਬਰਾਬਰ ਹੀ ਚੱਲਦੇ ਆ। ਕੀ ਤਿਆਰੀ ਕਰ ਰਹੇ ਹੋ ਬੇਟਾ?
ਸਰ, ਮੈਂ NEET ਦੀ ਤਿਆਰੀ ਕਰ
NEET ਦੀ ਤਿਆਰੀ ਕਰ ਰਹੇ ਹੋ। ਕੀ ਪਲਾਨ ਕੀਤਾ?
Veterinary doctor sir.
Very good. ਅੱਛਾ, ਅਹ, ਕਿੱਥੋਂ ਦੇ ਹੋ ਤੁਸੀਂ ਵੈਸੇ?
ਸਰ, ਮੈਂ ਸਕੂਲ ਆਫ ਐਮੀਨੈਂਸ ਛਾਜਲੀ।
ਛਾਜਲੀ ਤੋਂ ਆਏ?
ਡਿਸਟ੍ਰਿਕਟ ਸੰਗਰੂਰ।
ਡਿਸਟ੍ਰਿਕਟ ਸੰਗਰੂਰ ਤੋਂ, ਸਾਡੇ ਮੁੱਖ ਮੰਤਰੀ ਸਾਹਿਬ ਦੇ ਜ਼ਿਲ੍ਹੇ ਤੋਂ ਆਏ ਹੋ।
ਹਾਂਜੀ ਸਰ।
ਅੱਛਾ, ਮੁੱਖ ਮੰਤਰੀ ਸਾਹਿਬ ਦਾ ਇਹ ਉਪਰਾਲਾ ਕਿੱਦਾਂ ਦਾ ਲੱਗਿਆ?
ਸਰ, ਬਹੁਤ ਵਧੀਆ ਸਰ। ਜਿਵੇਂ ਮੈਂ ਸਕੂਲ ਆਫ ਐਮੀਨੈਂਸ ਦੀ ਗੱਲ ਕਰਾਂ, ਮੈਂ ਜਿਸ ਸਾਲ ਪਹਿਲੀ ਵਾਰ ਟੈਸਟ ਹੋਇਆ ਸੀ ਸਕੂਲ ਆਫ ਐਮੀਨੈਂਸ the ninth ਦੇ ਵਿੱਚ, ਮੈਂ ਉਦੋਂ ਤੋਂ ਹੀ ਸਕੂਲ ਆਫ ਐਮੀਨੈਂਸ ਦੇ ਵਿੱਚ ਪੜ੍ਹ ਰਿਹਾ ਤੇ ਬਹੁਤ ਜ਼ਿਆਦਾ ਬਦਲਾਵ ਦੇਖਣ ਨੂੰ ਮਿਲ ਰਿਹਾ ਸਿੱਖਿਆ 'ਚ ਵੀ ਤੇ ਸਕੂਲਾਂ 'ਚ ਵੀ ਤੇ ਫੈਸਿਲਿਟੀਆਂ 'ਚ ਵੀ।
ਹੂੰ ਅੱਛਾ, ਇਹ ਹੁਣ ਕੀ ਬੇਟਾ ਅ, ਤੁਸੀਂ ਆਪਣਾ ਜਿੱਦਾਂ ਫਿਊਚਰ ਪਲਾਨ ਕਰ ਰਹੇ ਹੋ, ਕੀ ਲੱਗ ਰਿਹਾ ਹੈਗਾ ਕਿ ਇੱਥੇ ਦੀ ਕੁਆਲੀਫਿਕੇਸ਼ਨ ਜੋ ਐਕਸਪੀਰੀਅੰਸ ਤੁਹਾਨੂੰ ਮਿਲ ਰਿਹਾ ਹੈਗਾ, ਉਹ ਕਿੰਨਾ ਕੁ ਅੱਗੇ ਤੁਹਾਡੇ ਲਈ ਅ, ਫਾਇਦੇਮੰਦ ਹੋ ਸਕਦਾ, ਲਾਹੇਵੰਦ ਹੋ ਸਕਦਾ?
ਸਰ, ਉਹ ਬਹੁਤ ਫਾਇਦੇਮੰਦ ਹੋ ਸਕਦਾ ਹੈ। ਜਿਵੇਂ ਸਰ ਸਾਨੂੰ ਉਰੇ ਪਹਿਲਾ ਨੰਬਰ ਤਾਂ ਸਾਨੂੰ ਕਿਵੇਂ ਪੜ੍ਹਨਾ ਉਹਦਾ ਤਰੀਕਾ ਮਿਲਿਆ।
ਸਰ, ਉਸ ਤੋਂ ਬਾਅਦ ਜਿਵੇਂ ਅੱਜ ਸਾਡਾ ਟੈਸਟ ਹੋਇਆ, ਟੈਸਟ ਦੇ ਵਿੱਚ ਵੀ ਕਿਸ ਤਰ੍ਹਾਂ ਦੇ ਕੁਐਸਚਨ ਆਉਂਦੇ ਨੇ, ਕਿਸ ਤਰ੍ਹਾਂ ਉਹਨਾਂ ਨੂੰ ਅਟੈਂਪਟ ਕਰਨਾ ਹੈ, ਉਹ ਕਿਸ ਤਰ੍ਹਾਂ ਆਪਣੇ ਟਾਈਮ ਮੈਨੇਜ ਕਰਨਾ ਹੈ, ਉਸ ਚੀਜ਼ ਬਾਰੇ ਸਿੱਖਣ ਨੂੰ ਮਿਲਦਾ।
ਹੂੰ ਅੱਛਾ, ਕਈ ਵਾਰ ਸਰਕਾਰੀ ਸਕੂਲਾਂ ਦੇ ਟੀਚਰਾਂ ਲਈ ਇਹ ਵਰਤ ਲਿੱਤਾ ਜਾਂਦਾ ਕਿ ਲਾਪਰਵਾਹ ਨੇ, ਤਾਂ ਟੀ- ਅਗਰ ਸਟੂਡੈਂਟ ਕੋਈ ਉੱਠ ਕੇ ਕਹਿ ਦਿੰਦਾ ਆ, ਮੈਮ ਮੈਨੂੰ ਸਮਝ ਨਹੀਂ ਆਇਆ, ਸਰ ਮੈਨੂੰ ਸਮਝ ਨਹੀਂ ਆਇਆ, ਲੱਗਦਾ ਕਿ ਦੁਬਾਰਾ ਸਮਝਾਉਂਦਾ ਹੈ? ਤੁਹਾਡੇ ਡਾਊਟਸ, ਮੇਰਾ ਪੁੱਛਣ ਦਾ ਮਕਸਦ, ਡਾਊਟ ਕਲੀਅਰ ਹੁੰਦੇ?
ਜੀ ਸਰ, ਡਾਊਟ ਬਿਲਕੁਲ ਕਲੀਅਰ ਹੁੰਦੇ। ਜਿਵੇਂ ਉਰੇ ਵੀ ਸਾਡੀ ਪੌਣੇ ਘੰਟੇ ਦੀ ਡਾਊਟ ਸੈਸ਼ਨ ਲੱਗਦਾ, ਉਹਦੇ ਵਿੱਚ ਟੀਚਰਸ ਮਤਲਬ ਕੱਲੇ ਕੱਲੇ ਬੱਚੇ ਨੂੰ ਜੋ ਜੋ ਚੀਜ਼ ਨਹੀਂ ਸਮਝ ਆਈ, ਉਹਨਾਂ ਨੂੰ ਸਮਝਾਉਂਦੇ।
ਮਤਲਬ ਪ੍ਰੋਪਰ ਟਾਈਮ ਮਿਲਦਾ ਹੈ ਸਭ ਬੱਚਿਆਂ ਨੂੰ?
ਯੈਸ ਸਰ, ਪ੍ਰੋਪਰ ਟਾਈਮ ਮਿਲਦਾ।
ਕਿਉਂਕਿ ਛੇ ਸੌ ਦੇ ਕਰੀਬ ਬੱਚਾ ਇੱਥੇ ਪਹੁੰਚਿਆ ਹੋਇਆ ਔਰ ਸੋਚ ਸਕਦੇ ਹੋ ਛੇ ਸੌ ਦੇ ਕਰੀਬ ਬੱਚਿਆਂ ਨੂੰ ਸਾਂਭਣਾ ਕਿੰਨਾ ਔਖਾ ਹੋ ਸਕਦਾ ਹੈਗਾ। ਸਾਡੇ ਨਾਲ ਸਕੂਲ ਦੇ ਪ੍ਰਿੰਸੀਪਲ ਮੈਮ ਵੀ ਜੁੜ ਰਹੇ ਹਨ, ਗੱਲਬਾਤ ਕਰ ਲੈਂਦੇ ਆ। ਮੈਮ, ਛੇ ਸੌ ਬੱਚਾ ਤੁਹਾਡੇ ਇਸ ਵਿੱਦਿਆ ਦੇ ਮੰਦਿਰ 'ਚ ਪਹੁੰਚਿਆ।
ਹਾਂਜੀ, ਬਿਲਕੁਲ। ਇਹ ਸਾਡੇ ਕੋਲੇ ਛੇ ਸੌ students all over Punjab, School of Eminence and Meritorious School, ਇਹਨਾਂ ਤੋਂ ਆਏ ਨੇ। ਇਹਨਾਂ ਦੀ ਜੇਈ ਐਂਡ ਨੀਟ the coaching ਚੱਲ ਰਹੀ ਹੈ। ਤੁਸੀਂ ਸੁਣਿਆ ਬੱਚਿਆਂ ਨਾਲ ਗੱਲਬਾਤ ਕਰਦੇ ਹੋਏ ਕਿ ਬੱਚਿਆਂ ਦੇ ਸੁਪਨੇ ਬਹੁਤ ਵੱਡੇ ਨੇ ਔਰ ਇਹਨਾਂ ਦੇ ਪੇਰੈਂਟਸ ਦੇ ਵੀ ਇਹੀ ਸੁਪਨੇ ਆ। ਸੋ ਅਸੀਂ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ, ਜਿਹੜੇ ਇਹ ਬੱਚਿਆਂ ਦੇ ਸੁਪਨਿਆਂ ਨੂੰ ਪੂਰਾ ਕਰਨ ਜਾ ਰਹੇ ਨੇ।
ਮੈਂ ਇੱਥੇ ਥੋੜਾ ਜਿਹਾ ਰੁਕੂੰਗਾ। ਕਦੀ ਸੋਚ ਸਕਦੇ ਸੀ ਸਰਕਾਰੀ ਸਕੂਲ ਦੇ, ਗਵਰਨਮੈਂਟ ਸਕੂਲ ਦੇ ਬੱਚੇ ਏਡੇ ਵੱਡੇ ਵੱਡੇ ਸੁਪਨੇ ਦੇਖ ਲੈਣ?
ਨਹੀਂ ਜੀ, ਪਹਿਲਾਂ ਬੱਚਿਆਂ ਨੂੰ ਪਤਾ ਹੀ ਨਹੀਂ ਸੀ ਹੁੰਦਾ ਕਿ ਅਸੀਂ ਜੇਈ ਦਾ ਟੈਸਟ ਦੇਣਾ ਜਾਂ ਕੋਈ ਨੀਟ ਦਾ ਟੈਸਟ ਦੇਣਾ।
ਬਹੁਤ ਮੁਸ਼ਕਲ ਸੀਗਾ।
ਇਹਨਾਂ ਦੀਆਂ ਆਨਲਾਈਨ ਕੋਚਿੰਗਸ ਚੱਲ ਰਹੀਆਂ ਨੇ ਸਾਰੇ ਹੀ ਸਕੂਲਸ ਦੇ ਵਿੱਚ ਤੇ ਇਹਨਾਂ ਦੇ ਮੌਕ ਟੈਸਟ ਹੁੰਦੇ ਨੇ ਟਾਈਮ ਟੂ ਟਾਈਮ, ਜਿਹਦੇ ਨਾਲ ਬੱਚਿਆਂ ਨੂੰ ਪਤਾ ਚੱਲਿਆ, ਅਵੇਅਰਨੈਸ ਹੋਈ ਆ ਕਿ ਅਸੀਂ ਇਹ ਟੈਸਟ ਦੇ ਸਕਦੇ ਹਾਂ ਔਰ we are eligible for this ਔਰ ਅਸੀਂ ਇਹ ਕਰੈਕ ਕਰਨਾ।
ਹੂੰ। ਅੱਛਾ, ਐਲੀਜੀਬਿਲਟੀ ਦਾ ਪਤਾ ਤਾਂ ਉਦੋਂ ਹੀ ਕ੍ਰੈਕ ਹੋਏਗੀ ਨਾ ਜਦੋਂ ਬੱਚਿਆਂ ਦਾ ਟੈਲੈਂਟ ਸਕੂਲ ਦੇ ਅੰਦਰ ਟੀਚਰਸ ਪਹਿਚਾਨਣਗੇ। ਇਹ ਉਪਰਾਲਾ ਕਿੱਦਾਂ ਦਾ ਲੱਗਿਆ ਸਰਕਾਰ ਦਾ? ਸਕੂਲ ਆਫ ਐਮੀਨੈਂਸ ਔਰ ਮੈਰੀਟੋਰੀਅਸ ਦੀ ਸ਼ੁਰੂਆਤ ਹੋਈ, ਉਸ ਤੋਂ ਬਾਅਦ ਬੱਚਿਆਂ ਦਾ ਟੈਲੈਂਟ, ਬੱਚਿਆਂ ਦੇ ਅ, ਉਹਨਾਂ ਦੀ ਰੁਚੀ, ਉਹਨਾਂ ਦੀ ਹੌਬੀ, ਉਹਨਾਂ ਦਾ ਕਰੀਅਰ ਕਿੱਥੇ ਬਣ ਸਕਦਾ ਹੈਗਾ, ਇਹਨੂੰ ਆਪਾਂ ਆਇਡੈਂਟੀਫਾਈ ਕਰ ਸਕੀਏ।
ਇਹ ਸਾਰੇ ਬੱਚੇ ਜਿਹੜੇ ਨੇ ਬਹੁਤ ਹੀ ਹਾਰਡ ਵਰਕਿੰਗ ਨੇ, ਇੰਟੈਲੀਜੈਂਟ ਬੱਚੇ ਨੇ, ਕਿਉਂਕਿ ਇਹ ਸਾਰੇ ਆਲ ਓਵਰ ਪੰਜਾਬ ਦੇ ਵਿੱਚੋਂ ਸਾਡੇ ਕੋਲੇ ਆਏ ਨੇ, ਸਿਲੈਕਟਡ ਸਟੂਡੈਂਟਸ ਨੇ। ਤਾਂ ਇਹਨਾਂ ਦਾ ਕੈਲੀਬਰ ਟੀਚਰਸ ਨੇ ਵੀ ਪਹਿਚਾਨਿਆ, ਸਕੂਲ ਦੇ ਟੀਚਰਸ ਨੇ ਵੀ ਇਹਨਾਂ ਨੂੰ ਆਇਡੈਂਟੀਫਾਈ ਕੀਤਾ ਔਰ ਬੱਚਿਆਂ ਦਾ ਜਿਹੜਾ ਮੌਕ ਟੈਸਟ ਹੋਇਆ ਸੀ, ਉਹਦੇ ਬੇਸਿਸ ਤੇ ਵੀ ਇਹਨਾਂ ਦੀ ਸਿਲੈਕਸ਼ਨ ਹੋਈ ਆ।
ਸਕੂਲ ਆਫ ਐਮੀਨੈਂਸ ਦਾ ਅ, ਲੱਗਦਾ ਹੈ ਕਿ ਲਾਭ ਹੋਇਆ ਹੈਗਾ ਸਕੂਲਾਂ ਨੂੰ, ਕਿਉਂਕਿ ਅਸੀਂ ਉਹ ਅ, ਬੱਚੇ ਲੱਭ ਸਕੇ, ਆਇਡੈਂਟੀਫਾਈ ਕਰ ਸਕੇ ਜਿਹੜੇ ਵਾਕਈ ਕੁਝ ਕਰ ਸਕਦੇ ਆ, ਬਣ ਸਕਦੇ ਆ?
ਬਿਲਕੁਲ ਜੀ, ਬੱਚਿਆਂ ਦੇ ਵਿੱਚ ਕਰੇਜ਼ ਬਹੁਤ ਆ। ਨਾਈਨਥ ਟੈਂਥ ਦੇ ਵਿੱਚ ਹੀ ਬੱਚਾ, ਨੌਵੀਂ ਦੇ ਵਿੱਚ ਵੀ ਸਕੂਲ ਆਫ ਐਮੀਨੈਂਸ ਲਈ ਐਲੀਜੀਬਲ ਆ, ਤਾਂ ਬੱਚਾ ਏਟਥ ਤੋਂ ਤਿਆਰੀ ਕਰਨੀ ਸ਼ੁਰੂ ਕਰ ਦਿੰਦਾ ਕਿ ਉਹਦਾ ਡ੍ਰੀਮ ਆ ਕਿ ਮੈਂ ਸਕੂਲ ਆਫ ਐਮੀਨੈਂਸ 'ਚ ਐਡਮਿਸ਼ਨ ਲੈਣੀ ਆ।
ਹੂੰ।
ਤਾਂ ਨਾਈਨਥ ਦੇ ਵਿੱਚ ਟੈਸਟ ਹੁੰਦਾ, ਜਿਹਦੇ ਬੇਸਿਸ ਤੇ ਬੱਚਾ ਸਕੂਲ ਆਫ ਐਮੀਨੈਂਸ 'ਚ ਜਾ ਸਕਦਾ। ਉਸ ਤੋਂ ਬਾਅਦ ਟੈਂਥ 'ਚ ਦੁਬਾਰਾ ਟੈਸਟ ਹੁੰਦਾ, ਜੇ ਬੱਚੇ ਨੇ ਪਲੱਸ ਵਨ ਦੇ ਵਿੱਚ ਸਕੂਲ ਆਫ ਐਮੀਨੈਂਸ ਜਾਂ ਮੈਰੀਟੋਰੀਅਸ ਸਕੂਲ ਦੇ ਵਿੱਚ ਐਡਮਿਸ਼ਨ ਲੈਣੀ ਆ, ਤਾਂ ਉਹ ਟੈਸਟ ਕੁਆਲੀਫਾਈ ਕਰਕੇ, ਤਾਂ ਉਹ ਪਿੱਛੇ ਤੋਂ ਹੀ ਉਹ ਜਿਹੜੀ ਬੱਚੇ ਦੇ ਵਿੱਚ ਲਗਨ ਲੱਗ ਜਾਂਦੀ ਆ ਕਿ ਮੈਂ ਪੜ੍ਹਾਂ, ਮੈਂ ਮਿਹਨਤ ਕਰਾਂ ਤਾਂ ਜੋ ਮੈਂ ਇਹਨਾਂ ਸਕੂਲਸ ਦੇ ਵਿੱਚ ਐਡਮਿਸ਼ਨ ਲੈ ਸਕਾਂ। ਔਰ ਇਨਫਰਾਸਟ੍ਰਕਚਰ ਵਾਈਜ਼ ਵੀ ਆਪਾਂ ਦੇਖਦੇ ਹਾਂ ਕਿ ਸਕੂਲਸ ਬਹੁਤ ਵਧੀਆ ਨੇ।
ਵਧੀਆ ਹੋ ਗਏ ਹੈ, ਵਧੀਆ ਕਰ ਦਿੱਤੇ ਗਏ ਹੈ। ਅੱਛਾ, ਹੁਣ ਇੱਥੇ ਕੀ ਕੀ ਫੈਸਿਲਿਟੀਆਂ ਬੱਚਿਆਂ ਨੂੰ ਦਿੱਤੀਆਂ ਜਾ ਰਹੀਆਂ ਨੇ? ਕਿਉਂਕਿ ਛੇ ਸੌ ਬੱਚਿਆਂ ਨੂੰ ਸਾਂਭਣਾ ਸੌਖਾ ਨਹੀਂ ਹੈ। ਕੀ ਕੀ ਆਪਾਂ ਸੁਵਿਧਾਵਾਂ ਬੱਚਿਆਂ ਨੂੰ ਦੇ ਰਹੇ ਹਾਂ?
ਇਹਨਾਂ ਬੱਚਿਆਂ ਦੇ ਲਈ ਜੇ ਮੈਂ ਗੱਲ ਕਰਾਂ ਸ਼ੁਰੂ ਤੋਂ ਕਿ ਜਦੋਂ ਇਹ ਬੱਚੇ ਇੱਥੇ ਆਏ ਨੇ ਔਰ ਇਹਨਾਂ ਦਾ ਜਾਣ ਦਾ ਖਰਚਾ ਉਹ ਸਾਰਾ ਸਰਕਾਰ ਵੱਲੋਂ, ਆਉਣ ਜਾਣ ਦਾ, ਟਰੈਵਲਿੰਗ ਦਾ, ਔਰ ਇਹਨਾਂ ਨੂੰ ਸਟੱਡੀ ਮਟੀਰੀਅਲ ਪ੍ਰੋਵਾਈਡ ਕਰਾਇਆ ਗਿਆ, ਜੇਈ ਵਾਲਿਆਂ ਨੂੰ ਅਲੱਗ ਔਰ ਨੀਟ ਵਾਲਿਆਂ ਨੂੰ ਅਲੱਗ, ਔਰ ਇਹਨਾਂ ਦਾ ਸਟੇਸ਼ਨਰੀ ਦਾ ਔਰ ਖਾਣ ਪੀਣ ਦਾ, ਰਹਿਣ ਦਾ ਔਰ ਸਾਰਾ ਟੋਟਲੀ ਫ੍ਰੀ ਆਫ ਕਾਸਟ ਹੈ, ਜਿਹੜਾ ਕਿ ਹਾਂਜੀ ਸਰਕਾਰ ਵੱਲੋਂ ਪੇ ਕੀਤਾ ਜਾਣਾ।
ਅੱਛਾ, ਇਹ ਇਹ ਸਾਰੀ ਗਵਰਨਮੈਂਟ ਵੱਲੋਂ ਜਿਹੜੀ ਹੈ ਸਾਰੀ ਫੈਸਿਲਿਟੀਆਂ ਦੇਣੀ ਹੈ। ਇਹ ਕਿੰਨੀ ਦੇਰ ਦਾ ਜਿਹੜਾ ਕੈਂਪ ਹੈ ਮੈਮ ਚੱਲਣਾ ਹੈਗਾ?
ਇਹ ਛੇ ਸੌ ਸਟੂਡੈਂਟਸ ਦਾ ਕੈਂਪ ਹੈ ਔਰ ਇਹ ਉੱਨੀ ਦਸੰਬਰ ਤੋਂ ਸ਼ੁਰੂ ਹੋ ਕੇ ਤੀਹ ਦਸੰਬਰ ਤੱਕ ਹੈ। ਬਾਰਾਂ ਦਿਨ ਦਾ ਇਹ ਕੈਂਪ ਲੱਗ ਰਿਹਾ, ਤਾਂ ਇਹ ਦਸ ਦਿਨ ਇਹਦੇ ਵਿੱਚ ਪੂਰਾ ਇਹਨਾਂ ਨੇ ਮਤਲਬ ਸਟੱਡੀ ਕਰਨੀ ਹੈ ਔਰ ਇਹਨਾਂ ਦਾ ਨਾਲ ਦੀ ਨਾਲ ਇਹਨਾਂ ਦੇ ਟੈਸਟ ਵੀ ਹੁੰਦੇ ਨੇ। ਜਿਵੇਂ ਜੇਈ ਦੀ ਕੋਚਿੰਗ ਦੇ ਲਈ ਫਿਜ਼ਿਕਸ, ਕੈਮਿਸਟਰੀ, ਮੈਥ ਦੀਆਂ ਤਿੰਨ ਕਲਾਸਿਸ ਲੱਗਦੀਆਂ ਨੇ, ਤਾਂ ਪੌਣੇ ਦੋ ਦੋ ਘੰਟੇ ਦੀ ਇੱਕ ਕਲਾਸ ਲੱਗਦੀ ਆ। ਮੈਨੂੰ ਲੱਗਦਾ ਸੀ ਕਿ ਬੱਚੇ ਬੋਰ ਫੀਲ ਕਰਨਗੇ, ਕਿਉਂਕਿ ਇਹਨਾਂ ਦੀ ਆਮ ਸਕੂਲਸ ਦੇ ਵਿੱਚ ਚਾਲੀ ਜਾਂ ਪੰਤਾਲੀ ਮਿੰਟਸ ਦਾ ਲੈਕਚਰ ਹੁੰਦਾ ਤੇ ਪੌਣੇ ਦੋ ਘੰਟੇ ਬੱਚਿਆਂ ਲਈ ਬੈਠੇ ਰਹਿਣਾ ਮੁਸ਼ਕਿਲ ਹੈ। ਪਰ ਜਦੋਂ ਮੈਂ ਬਾਹਰ ਇੱਥੇ ਦੇਖ ਰਹੀ ਹੁੰਦੀ ਆ ਨਾ, ਤਾਂ ਅੰਦਰੋਂ ਕਲਾਸਰੂਮ ਚੋਂ ਆਵਾਜ਼ਾਂ ਆਉਂਦੀਆਂ ਨੇ, ਤਾਂ ਉਹ ਦੇਖ ਕੇ ਲੱਗਦਾ ਕਿ ਬੱਚੇ ਬਿਲਕੁਲ ਬੋਰ ਨਹੀਂ ਹੋ ਰਹੇ ਔਰ ਬੜਾ ਹੀ ਸੀਰੀਅਸਲੀ ਜਿਹੜਾ ਉਹ ਸਟੱਡੀ ਕਰ ਰਹੇ ਨੇ, ਔਰ ਇਹ ਮਤਲਬ ਜਿਹੜੀ ਇਹਨਾਂ ਨੂੰ ਇਹ ਓਪਰਚੁਨਿਟੀ ਮਿਲੀ ਆ ਉਹਨੂੰ ਪ੍ਰੋਪਰਲੀ ਅਵੇਲ ਕਰ ਰਹੇ ਨੇ।
ਪ੍ਰੋਪਰਲੀ ਅਵੇਲ ਕਰ ਰਹੇ ਨੇ। ਵੈਸੇ ਇਹ ਸਵਾਲ ਪੁੱਛਣਾ ਨਹੀਂ ਚਾਹੀਦਾ, ਕਿਉਂਕਿ ਮਾਪੇ ਆਪਣੇ ਪੂਰੇ ਤਨਦੇਹੀ ਦੇ ਨਾਲ ਆਪਣੇ ਬੱਚੇ ਨੂੰ ਕੁਛ ਨਾ ਕੁਛ ਬਣਾਉਣਾ ਚਾਹੁੰਦੇ ਨੇ, ਪਰ ਫਿਰ ਵੀ ਮੈਂ ਬੱਚਿਆਂ ਤੋਂ ਪੁੱਛਣਾ ਚਾਹੂੰਗਾ ਕਿੰਨੇ ਕੁ ਬੱਚੇ ਇੱਥੇ, ਬੇਟੀਆਂ ਵੀ ਸਾਡੀਆਂ ਔਰ ਲੜਕੇ ਵੀ, ਕਿੰਨੇ ਕੁ ਦੇ ਮਾਪੇ ਅਗਰ ਪ੍ਰਾਈਵੇਟ 'ਚ ਕਰਾਉਣਾ ਚਾਹੁੰਦੇ, ਟੈਸਟ ਨਹੀਂ ਕਰ ਸਕਦੇ ਸੀਗੇ ਡਿਊ ਟੂ ਫਾਈਨੈਂਸ਼ੀਅਲ ਕੰਡੀਸ਼ਨ, ਕਿੰਨੇ ਕਿੱਥੇ ਬੱਚੇ ਹੈਗੇ ਹੋ ਤੁਸੀਂ? ਲੱਗਦਾ ਕਿ ਮਾਪੇ ਅਗਰ ਅਸੀਂ ਪ੍ਰਾਈਵੇਟ ਤੌਰ ਤੇ ਕਰਦੇ ਤਾਂ ਸ਼ਾਇਦ ਨਹੀਂ ਕਰ ਸਕਦੇ ਸੀਗੇ, ਹੈਗੇ ਹੋ ਇਦਾਂ ਦੇ ਬੱਚੇ? ਇਹ ਇਹ ਉਹ ਹੱਥ ਉੱਠੇ ਹੋਏ ਤੁਸੀਂ ਦੇਖ ਸਕਦੇ ਹੋ। ਹੁਣ ਤੁਸੀਂ ਹੱਥ ਤਾਂ ਚੱਕ ਲਿਆ ਪੁੱਤ, ਪਰ ਆਪਣੇ ਮਾਪੇ ਦੇ ਸੁਪਨੇ ਜ਼ਰੂਰ ਪੂਰੇ ਕਰਨੇ ਆ, ਕਿਉਂਕਿ ਤੁਹਾਨੂੰ ਇਹ ਇੱਕ ਇੱਕ ਬਹੁਤ ਚੰਗੀ ਅਪੋਰਚੁਨਿਟੀ ਮਿਲ ਗਈ ਹੈ। ਅਗਰ ਪ੍ਰਾਈਵੇਟ ਤੌਰ ਤੇ ਜਾਣਾ ਚਾਹੁੰਦੇ ਤਾਂ ਲੱਖਾਂ ਰੁਪਈਆ ਲੱਗ ਜਾਂਦਾ, ਜੋ ਤੁਹਾਨੂੰ ਅੱਜ ਫ੍ਰੀ ਮਿਲ ਰਿਹਾ।
ਹਾਂਜੀ, ਇੱਥੇ ਬਹੁਤ ਮਤਲਬ ਵਧੀਆ ਕੋਚਿੰਗ ਦਿੱਤੀ ਜਾਂਦੀ। ਪਹਿਲਾਂ ਸਾਡੀ ਆਨਲਾਈਨ ਕੋਚਿੰਗ ਵੀ ਲੱਗਦੀ ਸੀ, ਹੁਣ ਸਾਡੀ ਵਿੰਟਰ ਕੈਂਪ ਲੱਗ ਰਿਹਾ, ਇਹਦੇ ਵਿੱਚ ਆਫਲਾਈਨ ਕੋਚਿੰਗ ਦਿੱਤੀ ਜਾਂਦੀ ਹੈ।
ਕੀ ਬਣ ਕੇ ਕੀ ਆਪਣੇ ਪੇਰੈਂਟਸ ਦੇ ਕਿੱਦਾਂ ਲੱਗਦਾ ਕਿ ਅਸੀਂ ਮਦਦ ਕਰ ਸਕਦੇ ਹਾਂ, ਆਪਣੇ ਮਾਪੇ ਦਾ ਨਾਮ ਰੋਸ਼ਨ ਕਰ ਸਕਦੇ ਹਾਂ ਬੇਟਾ?
ਅਸੀਂ ਬਣ ਕੇ ਉਹਨਾਂ ਨੂੰ ਮਤਲਬ ਉਹਨਾਂ ਨੂੰ ਮਤਲਬ ਆਰਾਮ ਦਿਵਾਉਣਾ ਚਾਹੁੰਦੇ ਹਾਂ, ਉਹਨਾਂ ਨੂੰ ਉਹ ਖੁਸ਼ੀ ਦੇਣਾ ਚਾਹੁੰਦੇ ਹਾਂ ਜੋ ਸਾਡੇ ਤੋਂ ਚਾਹੁੰਦੇ ਨੇ।
ਤੁਸੀਂ ਬੇਟਾ?
ਹਾਂਜੀ ਜੀ, ਇੱਥੇ ਜਿਹੜੀ ਕੋਚਿੰਗ ਹੁੰਦੀ ਆ ਉਹ ਫਿਜ਼ਿਕਸ ਵਾਲਾ ਵਾਲੇ ਆਪ ਟੀਚਰਸ ਹਾਇਰ ਕਰਕੇ ਉਹਨਾਂ ਨੇ ਭੇਜੇ ਨੇ।
ਤੁਹਾਡੇ ਵੈਸੇ ਘਰ ਦੇ ਕੀ ਕੰਮ ਕਰਦੇ ਵਿੱਚ?
ਜੀ ਘਰ ਦੇ ਮੰਮੀ ਤਾਂ ਘਰੇ ਨਹੀਂ ਤੇ ਪਾਪਾ ਮੇਰੇ ਲੇਬਰ ਕਰਦੇ ਨੇ।
ਲੇਬਰ ਜੌਬ ਕਰਦੇ?
ਹਾਂਜੀ ਹਾਂਜੀ।
ਕਰ ਕਰਵਾ ਪਾਉਂਦੇ ਸੀ ਇਹ ਟੈਸਟ?
ਨਹੀਂ ਜੀ, ਲੱਖਾਂ 'ਚ ਕੋਚਿੰਗ ਹੁੰਦੀ ਹੈ ਫਿਜ਼ਿਕਸ ਵਾਲਾ ਤੋਂ ਜਿਹੜੀ ਹੁੰਦੀ ਹੈ, ਤੇ ਉਹਨਾਂ ਨੇ ਟੀਚਰਸ ਆਪਣੇ ਭੇਜੇ ਨੇ, ਸਾਨੂੰ ਸਰਕਾਰ ਫ੍ਰੀ ਆਫ ਕਾਸਟ ਕੋਚਿੰਗ ਦੇ ਰਹੀ ਹੈ ਇੱਥੇ।
ਹੁਣ ਤੁਹਾਡਾ ਕੀ ਫਰਜ਼ ਬਣਦਾ?
ਜੀ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਪੇਰੈਂਟਸ ਨੂੰ ਪ੍ਰਾਊਡ ਫੀਲ ਕਰਵਾਉਣਾ ਵਾ ਵੀ ਅਸੀਂ ਹੁਣ ਆਪਾਂ ਲਗਨ ਨਾਲ ਪੜ੍ਹਨਾ ਵਾ।
ਲਗਨ ਨਾਲ ਪੜ੍ਹਨਾ। ਤੁਸੀਂ ਵੀ ਹੱਥ ਚੱਕਿਆ ਸੀ ਬੇਟਾ, ਤੁਸੀਂ ਕਿੱਥੋਂ ਆਉਂਦੇ ਹੋ?
ਮੈਂ Mata Gujri school of eminence
ਕੀ ਕਰਦੇ ਆ ਮਾਂ?
ਡਰਾਈਵਰ ਹੈ ਪਾਪਾ।
ਪਾਪਾ ਡਰਾਈਵਰ। ਸੋਚਿਆ ਸੀਗਾ ਬੇਟਾ ਕਿ ਇਹ ਚੀਜ਼ ਆਪਾਂ ਅਚੀਵ ਕਰ ਲਾਂਗੇ?
ਨਹੀਂ, ਮਤਲਬ ਇਹ ਤਾਂ
ਵੈਸੇ ਤਾਂ ਹਰ ਮਾਂ-ਬਾਪ ਕਰਦਾ, ਕੋਸ਼ਿਸ਼ ਕਰਦਾ, ਉਹ ਚਾਹੇ ਅ, ਕਰਜ਼ਾ ਚੱਕ ਕੇ ਕਰਾਵੇ, ਕਿੱਦਾਂ ਵੀ ਕਰਾਵੇ, ਬੱਚੇ ਦਾ ਅਗਰ ਪੜਨ 'ਚ ਧਿਆਨ ਹੈ ਤਾਂ ਉਹ ਹਰ ਮਾਂ-ਬਾਪ ਕਰਦਾ ਹੈ।
ਹਾਂਜੀ ਹਾਂਜੀ ਪਰ ਜੇ ਮੈਨੂੰ ਲੱਗਿਆ ਨਹੀਂ ਸੀ ਕਿ ਮੈਂ ਮਤਲਬ ਪੜ੍ਹ ਪਾਊਂਗਾ ਪੀਡਬਲਯੂ ਤੋਂ। ਪੀਡਬਲਯੂ ਦੇ ਟੀਚਰ ਆਏ ਨੇ, ਸਾਨੂੰ ਵਧੀਆ ਪੜ੍ਹਾ ਰਹੇ ਆ ਤੇ ਮਤਲਬ ਡਾਊਟ ਨਾਲ ਦੇ ਨਾਲ ਤਿੰਨ ਵਾਰੀ ਪੁੱਛਾਂ ਚਾਹੇ ਚਾਰ ਵਾਰ ਪੁੱਛਾਂ, ਉਹ ਦੱਸ ਦਿੰਦੇ ਨੇ।
ਹੂੰ। ਹੂੰ। ਹੁਣ ਪੇਰੈਂਟਸ ਦਾ ਸੁਪਨਾ ਕਿੱਦਾਂ ਪੂਰਾ ਕਰਨਾ?
ਪੜ੍ਹ ਕੇ, ਮਿਹਨਤ ਕਰਕੇ ਜੀ।
ਪੜ੍ਹ ਕੇ, ਮਿਹਨਤ ਕਰਕੇ, ਬਿਲਕੁਲ।
ਫਿਰ ਮੁਕਾਮ ਹਾਸਿਲ ਕਰਨਾ ਜੀ।
ਮਕਾਮ ਹਾਸਿਲ ਕਰਨਾ ਹੈ। ਮੁਕਾਮ ਉਦੋਂ ਹੀ ਹਾਸਿਲ ਕੀਤਾ ਜਾ ਸਕਦਾ ਹੈ ਜਦੋਂ ਖੁਦ ਆਪ ਜਿਹੜੀ ਹੈ ਉਹ ਉਹ ਰਾਹ ਲੱਭਿਆ ਜਾ ਸਕੇ ਜਾਂ ਫਿਰ ਉਹ ਰਾਹ ਜਿਹੜਾ ਤੁਹਾਡੇ ਲਈ ਪੱਧਰ ਕਰਕੇ ਦੇ ਦਿੱਤਾ ਜਾਵੇ, ਜਿਹਦੇ ਤੇ ਤੁਸੀਂ ਸਿਰਫ ਚੱਲਣਾ ਹੈ। ਔਰ ਇਹੀ ਕੰਮ ਪੰਜਾਬ ਸਰਕਾਰ ਨੇ ਕੀਤਾ ਹੈ, ਗਵਰਨਮੈਂਟ ਆਫ ਪੰਜਾਬ ਨੇ ਕੀਤਾ ਹੈਗਾ ਕਿ ਬੱਚਿਆਂ ਨੂੰ ਉਹ ਰਾਹ, ਉਹ ਮਿਆਰ ਦੇ ਦਿੱਤਾ ਹੈ ਉਚੇਰੀ ਸਿੱਖਿਆ ਲਈ। ਹੁਣ ਇਹਨਾਂ ਬੱਚਿਆਂ ਦੇ ਉੱਤੇ ਹੈ ਕਿ ਉਹ ਆਪਣੀ ਮਿਹਨਤ ਦੇ ਨਾਲ ਕਿਹੜੀ ਚੀਜ਼ ਉਹ ਹੈ ਉਹ ਹਾਸਿਲ ਕਰਦੇ ਆ। ਕੋਈ ਇੰਜੀਨੀਅਰ ਬਣਦਾ, ਕੋਈ ਸੌਫਟਵੇਅਰ ਇੰਜੀਨੀਅਰ ਜਿੰਨੇ ਬਣਨਾ ਹੈਗਾ, ਜਾਂ ਫਿਰ ਕਿਸੇ ਦਾ ਸੁਪਨਾ ਹੈ ਕਿ ਉਹ ਪੜ੍ਹ ਲਿਖ ਕੇ ਕਿਸੇ ਚੰਗੇ ਸਕੂਲ ਦੇ ਵਿੱਚ ਅੱਗੇ ਬੱਚਿਆਂ ਨੂੰ ਪੜ੍ਹਾਵੇ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana Live.